ਅਸੀਂ ਇਕੱਠ ਬਣਾਉਣ ਦੇ ਲਈ ਬੈਠੇ ਸੀਗੇ, ਇਕੱਠ ਬਣ ਗਿਆ। ਆਉਣ ਵਾਲੇ ਦਿਨਾਂ ਵਿੱਚ ਇਕੱਠ ਹੋਰ ਵੱਡਾ ਹੋਣਾ ਤੇ ਇਹ ਇਕੱਠ ਲੀਡਰਾਂ ਦੇ ਦਫ਼ਤਰਾਂ ਦੇ ਵੱਲ ਨੂੰ ਮਾਰਚ ਉਹਨਾਂ ਦੇ ਕੀਤੇ ਜਾਣੇ ਆ ਦਫ਼ਤਰਾਂ ਦੇ ਮੋਹਰੇ, ਤੇ ਇਹ ਟੈਂਟ ਉਹਨਾਂ ਦੇ ਦਫ਼ਤਰਾਂ ਮੋਹਰੇ ਵੀ ਲੱਗ ਸਕਦੇ ਆ। ਕਿ ਜੇ ਕੈਨੇਡੀਅਨ ਰਿਟਾਇਰ ਹੁੰਦਾ ਆ, ਉਹਨੂੰ ਪੈਨਸ਼ਨ ਦੇਣ ਦੇ ਲਈ ਇਹਨਾਂ ਕੋਲ ਜਿਹੜਾ ਸੋਸ਼ਲ ਮੀਡੀਆ ਤੇ ਸਾਡੇ ਖਿਲਾਫ ਜੋ ਗਲਤ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਉਹ ਜਾਂ ਸਾਰਾ ਨੈਰੇਟਿਵ ਆ ਜਿਹੜਾ ਹੌਲੀ ਹੌਲੀ ਚੇਂਜ ਹੋ ਰਿਹਾ ਆ। ਇਸੇ ਕਰਕੇ ਅੱਜ ਬਜ਼ੁਰਗ ਬੀਬੀਆਂ ਤੁਸੀਂ ਇੱਥੇ ਦੇਖ ਰਹੇ ਹੋ, ਬੱਚੇ ਜਿਹੜੇ ਜਿਨ੍ਹਾਂ ਨੂੰ ਪਤਾ ਸੀਗਾ ਪਹਿਲਾਂ, ਜਿਨ੍ਹਾਂ ਨੂੰ ਨਹੀਂ ਪਤਾ ਸੀਗਾ ਪਹਿਲਾਂ, ਜਿਹੜੇ ਗਲਤ ਪ੍ਰਚਾਰ ਦਾ ਸ਼ਿਕਾਰ ਸੀਗੇ। ਤੋਂ ਤਿੰਨ ਸਾਲ ਪਹਿਲਾਂ ਅਸੀਂ ਆਰਗੇਨਾਈਜੇਸ਼ਨ ਬਣਾਈ ਸੀਗੀ ਤਾਂ ਅਸੀਂ ਉਦੋਂ ਤੋਂ ਕਹਿ ਰਹੇ ਹਾਂ ਕਿ ਇਹ ਸਕੂਲ ਨਹੀਂ, ਇਹ ਕਾਲਜ ਨਹੀਂ ਹੈਗੇ, ਇਹ ਦੁਕਾਨਾਂ ਇਹ ਬੰਦ ਹੋਣੇ ਚਾਹੀਦੇ ਆ। ਅਲਫਾ ਕਾਲਜ ਦੇ ਬਾਹਰ ਤੁਹਾਨੂੰ ਪਤਾ ਇੱਕ ਹਫ਼ਤਾ ਬੈਠੇ ਰਹੇ। ਉਹ ਗੱਲ ਸਰਕਾਰ ਨੇ ਤਿੰਨ ਮਹੀਨੇ ਬਾਅਦ, ਤਿੰਨ ਸਾਲਾਂ ਬਾਅਦ ਆਪ ਕਹਿ ਦਿੱਤਾ ਕਿ ਕਾਲਜ ਉਹ ਬੰਦ ਕਰਨੇ ਸ਼ੁਰੂ ਕਰ ਦਿੱਤੇ। ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਐਲਐਮਆਈ ਦੇ ਨਾਂ ਦੇ ਉੱਤੇ ਹੁੰਦੀ ਲੁੱਟ ਬੰਦ ਕੀਤੀ ਜਾਵੇ, ਇੱਕ ਐਕਸਪਲੋਇਟੇਸ਼ਨ ਆ ਇਹ, ਜੇ ਇਹ ਇਹਨੂੰ ਬੰਦ ਹੋਣਾ ਚਾਹੀਦਾ ਆ। ਜਿਹੜੀ ਸਰਕਾਰ ਦੀ ਇਹ ਬਿਆਨਬਾਜ਼ੀ ਵੀ ਆ ਕਿ ਅਸੀਂ ਬਹੁਤ ਚੰਗੇ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਉਹ ਸਿਰਫ ਵੋਟਾਂ ਕਰਕੇ ਆ। ਜਦੋਂ ਵੋਟਾਂ ਚਲੀਆਂ ਗਈਆਂ, ਸਟੂਡੈਂਟ ਵੀ ਇੱਦਾਂ ਆਈ ਜਾਣੇ ਆ, ਸਾਰੇ ਇਮੀਗ੍ਰੇਸ਼ਨ ਇੱਦਾਂ ਚੱਲੀ ਜਾਣੀ ਆ ਜਿਹੜਾ Canada 'ਚ ਨਵੀਂ ਆ। ਅਸੀਂ ਇਕੱਠ ਬਣਾਉਣ ਦੇ ਲਈ ਬੈਠੇ ਸੀਗੇ, ਇਕੱਠ ਬਣ ਗਿਆ। ਆਉਣ ਵਾਲੇ ਦਿਨਾਂ ਵਿੱਚ ਇਕੱਠ ਹੋਰ ਵੱਡਾ ਹੋਣਾ ਤੇ ਇਹ ਇਕੱਠ ਲੀਡਰਾਂ ਦੇ ਦਫ਼ਤਰਾਂ ਦੇ ਵੱਲ ਨੂੰ ਮਾਰਚ ਉਹਨਾਂ ਦੇ ਕੀਤੇ ਜਾਣੇ ਆ ਦਫ਼ਤਰਾਂ ਦੇ ਮੋਹਰੇ, ਤੇ ਇਹ ਟੈਂਟ ਉਹਨਾਂ ਦੇ ਦਫ਼ਤਰਾਂ ਮੋਹਰੇ ਵੀ ਲੱਗ ਸਕਦੇ ਆ। ਕਿ ਜੇ ਕੈਨੇਡੀਅਨ ਰਿਟਾਇਰ ਹੁੰਦਾ ਆ, ਉਹਨੂੰ ਪੈਨਸ਼ਨ ਦੇਣ ਦੇ ਲਈ ਇਹਨਾਂ ਕੋਲ ਪੰਜ ਬੰਦੇ ਚਾਹੀਦੇ ਜਿਹੜੇ ਇਮੀਗ੍ਰੈਂਟ ਕੰਮ ਕਰਨ ਜਾਂ ਚੈੱਕ ਤੇ ਕੰਮ ਕਰਨ। ਉਹ ਇੱਕ ਡਾਟੇ ਦੇ ਮੁਤਾਬਕ ਉਹਨਾਂ ਦੀ ਗਿਣਤੀ ਸਿਰਫ ਤਿੰਨ ਆ ਹਜੇ। ਇਹਨਾਂ ਨੂੰ ਤਾਂ ਦੋ ਬੰਦੇ ਹੋਰ ਚਾਹੀਦੇ ਨੇ, ਤਾਂ ਸਾਨੂੰ ਪੈਨਸ਼ਨ ਨਹੀਂ ਮਿਲਣੀਆਂ।
ਨਾ ਇਹ ਬੱਚਿਆਂ ਨੂੰ ਪਤਾ ਸੀਗਾ ਕਿ ਇੱਥੇ ਆ ਕੇ ਦੋ ਕਮਰਿਆਂ ਦੇ ਵਿੱਚ ਕਾਲਜ ਖੋਲ੍ਹਿਆ ਜਾਊ। ਇਹਦੀ ਰਿਸਪੌਂਸਿਬਿਲਿਟੀ ਗਵਰਨਮੈਂਟ ਦੀ ਹੈ। ਦੂਜੀ ਰਿਸਪੌਂਸਿਬਿਲਿਟੀ ਗਵਰਨਮੈਂਟ ਦੀ ਇਹ ਹੈ ਕਿ ਜਦੋਂ ਤੁਸੀਂ ਇਹਨਾਂ ਤੋਂ ਫੀਸ ਲੈ ਲਈ ਹੈ, ਤੁਸੀਂ ਇਹਨਾਂ ਤੋਂ ਸਭ ਕੁਝ ਲੈ ਲਿਆ, ਤੁਹਾਡੇ ਕੋਲੇ ਕਾਨੂੰਨ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਰਹਿਣ ਦੀ ਸੁਵਿਧਾ ਦੇਣੀ ਚਾਹੀਦੀ ਸੀਗੀ। ਅਗਰ ਤੁਸੀਂ ਉੱਥੋਂ ਕਿਸੇ ਨੂੰ ਵੀਜ਼ਾ ਦਿੰਦੇ ਹੋ ਤੇ ਤੁਸੀਂ ਉਹਨਾਂ ਦੀ ਚੈਕਿੰਗ ਕਰਕੇ ਦਿੰਦੇ ਹੋ। ਇੱਧਰ ਜਦੋਂ ਆ ਜਾਂਦੇ ਹੋ ਤੁਸੀਂ, ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਹੈਗੀ ਆ, ਜਾਂ ਤੁਸੀਂ ਬੱਚਿਆਂ ਨੂੰ ਜੌਬ ਦੇ ਕੇ ਪੱਕੇ ਕਰੋ ਇੱਥੇ, ਜਾਂ ਫਿਰ ਤੁਸੀਂ ਇਹਨਾਂ ਦੇ ਜਿੰਨੇ ਪੈਸੇ ਲਿੱਤੇ ਨੇ ਹੁਣ ਤੱਕ ਦੇ ਸਾਰੇ ਵਾਪਸ ਕਰੋ।
ਜਦੋਂ ਕਹਿ ਰਹੇ ਜੀ ਲਓ ਜੀ ਪੰਤਾਲੀ ਪਰਸੈਂਟ ਅਸੀਂ ਕੋਟਾ ਘਟਾ ਦਿੱਤਾ, ਘਟਾ ਦਿੱਤਾ, ਬੰਦ ਤਾਂ ਨਹੀਂ ਕੀਤਾ ਨਾ। ਜੇ ਫਿਰ ਵੀ ਤੁਸੀਂ ਅੱਗੋਂ ਜੇ ਪਚਵੰਜਾ ਪਰਸੈਂਟ ਬੱਚੇ ਦੇ ਅੱਗੇ ਮੰਗਾਉਣੇ ਆ, ਮਤਲਬ ਸਾਢੇ ਚਾਰ ਲੱਖ ਬੱਚਾ ਤੁਸੀਂ ਹੋਰ ਅਗਲੇ ਸਾਲ ਫਿਰ ਮੰਗਾਉਣ ਦੀ ਗੱਲ ਕਰ ਰਹੇ ਹੋ, ਇਹਨਾਂ ਨੂੰ ਕਿਉਂ ਨਹੀਂ ਇੱਥੇ ਰੱਖ ਲੈਂਦੇ? ਇਹਨਾਂ ਬੱਚਿਆਂ ਦਾ ਕਸੂਰ ਕੀ ਹੈ?
ਵੀ ਜਿਹੜੇ ਬੱਚੇ ਧੜਾ ਧੜ ਸੱਦੇ ਹੈ, ਉਹਨਾਂ ਨੂੰ ਇੰਨੀਆਂ ਸਮੱਸਿਆਵਾਂ ਦੇ ਵਿੱਚ ਪਾਤਾ ਹੈ ਤੁਹਾਡੇ ਪ੍ਰਬੰਧਾਂ ਨੇ ਕਿ ਨਾ ਤਾਂ ਉਹਨਾਂ ਨੂੰ ਹੋਸਟਲ ਹੈ, ਸਸਤੀ ਰਹਿਣ ਸਹਿਣ ਦੀ ਕੋਈ ਥਾਂ ਨਹੀਂ ਉਹਨਾਂ ਕੋਲੇ, ਬੇਸਮੈਂਟਾਂ 'ਚ ਦਸ ਦਸ ਵੀਹ ਵੀਹ ਸਟੂਡੈਂਟ ਰੁਲਦੇ ਹੈ, ਲੁੱਟੇ ਜਾ ਰਹੇ ਆ ਥਾਂ ਥਾਂ ਤੇ, ਲੋਕ ਉਹਨਾਂ ਦੇ ਹਾਲਤ ਦਾ ਨਜਾਇਜ਼ ਫਾਇਦਾ ਉਠਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਜਿੱਥੇ ਸਟੂਡੈਂਟ ਦਾ Protest ਚੱਲ ਰਿਹਾ ਔਰ ਅੱਜ ਪੂਰਾ ਇੱਕ ਮਹੀਨਾ, ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਨਾਂ ਦੀ ਇਹ ਸ਼ੁਰੂਆਤ ਹੋਈ ਸੀ ਔਰ ਅੱਜ ਇਹ ਇੱਕ ਮਹਾ ਰੈਲੀ ਕੱਢ ਰਿਹਾ ਜਿਹਦੇ ਵਿੱਚ ਇਹ ਦੱਸਣਗੇ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਸਾਡੇ ਨਾਲ ਕੀ ਕੀ ਹੋਇਆ ਜਾਂ ਅੱਗੇ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਨੇ ਕਿੱਥੇ ਤੱਕ ਉਹ ਸੁਣੀਆਂ ਗਈਆਂ ਜਾਂ ਕੀ ਨਹੀਂ ਸੁਣੀਆਂ ਗਈਆਂ। ਸੋ ਵਿਕਰਮ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਧੰਨਵਾਦ ਸਮਾਂ ਦੇਣ ਲਈ।
ਅੱਛਾ, ਕੀ ਬਣਿਆ ਜੀ, ਕਿੱਥੇ ਖੜੀ ਹੈ ਸਥਿਤੀ, ਇੱਕ ਮਹੀਨਾ ਹੋ ਗਿਆ, ਕੀ ਕਹੋਗੇ?
ਆ ਜਿਹੜੀ ਤਾਂ ਹੈਗੀ ਗਰਾਊਂਡ ਤੇ ਸਥਿਤੀ, ਉਹ ਤੁਸੀਂ ਅੱਜ ਦੇਖ ਹੀ ਰਹੇ ਹੋ ਕਿ ਪਿਛਲੇ ਅੱਜ ਇੱਕ ਮਹੀਨੇ ਦਾ ਅੱਜ ਹੈਗਾ, ਹਜੇ ਤਾਂ ਸ਼ੁਰੂ ਹੋਈ ਹੈ ਰੈਲੀ। ਬਹੁਤ ਸਾਰੇ ਲੋਕ ਇੱਥੇ ਅੱਜ ਆ ਰਹੀਆਂ ਜਥੇਬੰਦੀਆਂ ਤੇ ਵੱਡਾ ਇਕੱਠ ਇੱਥੇ ਅੱਜ ਜੁੜੂਗਾ। ਅੱਜ ਸਾਡਾ ਇੱਕ ਮਹੀਨਾ ਪੂਰਾ ਹੋ ਜਾਣਾ ਤੇ ਅੱਜ ਇੱਕ ਰੈਲੀ ਹੈਗੀ ਆ। ਉਹਨਾਂ ਦੀ ਚਾਰ ਮੰਗਾਂ ਨੂੰ ਲੈ ਕੇ ਸਾਨੂੰ ਕਿ ਸਾਡੇ ਵਰਕ ਪਰਮਿਟ ਐਕਸਟੈਂਡ ਕੀਤੇ ਜਾਣ, ਜਿਹੜੇ ਬੱਚੇ ਜੈਨੂਅਨ ਹੈਗੇ ਆ, ਸਾਰੇ ਜੈਨੂਅਨ ਆ ਜਿਨ੍ਹਾਂ ਦਾ ਸਟੱਡੀ ਤੇ ਐਕਸਪੀਰੀਅੰਸ ਪੂਰਾ ਹੋ ਗਿਆ ਆ। ਤੇ ਬਹੁਤ ਮੀਡੀਆ ਵੱਲੋਂ ਬਹੁਤ ਚੰਗਾ ਰਿਸਪੌਂਸ ਆ। ਜਿਹੜਾ ਸੋਸ਼ਲ ਮੀਡੀਆ ਤੇ ਸਾਡੇ ਖਿਲਾਫ ਜੋ ਗਲਤ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਉਹ ਸਾਰਾ ਨੈਰੇਟਿਵ ਆ ਜਿਹੜਾ ਹੌਲੀ ਹੌਲੀ ਚੇਂਜ ਹੋ ਰਿਹਾ ਆ। ਇਸੇ ਕਰਕੇ ਅੱਜ ਬਜ਼ੁਰਗ ਬੀਬੀਆਂ ਤੁਸੀਂ ਇੱਥੇ ਦੇਖ ਰਹੇ ਹੋ, ਬੱਚੇ ਜਿਹੜੇ ਜਿਨ੍ਹਾਂ ਨੂੰ ਪਤਾ ਸੀਗਾ ਪਹਿਲਾਂ, ਜਿਨ੍ਹਾਂ ਨੂੰ ਨਹੀਂ ਪਤਾ ਸੀਗਾ ਪਹਿਲਾਂ, ਜਿਹੜੇ ਗਲਤ ਪ੍ਰਚਾਰ ਦਾ ਸ਼ਿਕਾਰ ਸੀਗੇ। ਇੱਕ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਹੈ, ਜਿਹੜੇ ਕਹਿੰਦੇ ਸੀਗੇ ਕਿ ਤੁਸੀਂ ਮੀਡੀਆ ਚੈਨਲਾਂ ਨੂੰ ਇੰਟਰਵਿਊ ਨਹੀਂ ਦਿੰਦੇ, ਅਸੀਂ ਅੱਜ ਤੋਂ ਛੇ ਮਹੀਨੇ ਪਹਿਲਾਂ ਗੱਲ ਕਹੀ ਕਿ ਉਹ ਮੀਡੀਆ ਚੈਨਲ ਨਹੀਂ, ਉਹ ਇੱਕ ਯੂ ਉਹ ਇੱਕ ਬਲੌਗਰ ਯੂਟਿਊਬਰ ਹੈਗੇ ਆ ਟਰੂ ਨਾਰਥ ਵਾਲੇ, ਉਹ ਐਕਸਪੋਜ਼ ਹੋ ਗਏ ਪਿਛਲੇ ਦਿਨਾਂ ਦੇ ਵਿੱਚ। ਉਹਨਾਂ ਨੂੰ ਕੋਰਟ ਨੇ ਤੇ ਸੀਆਰਏ ਡਿਪਾਰਟਮੈਂਟ ਨੇ ਇਹ ਕਹਿ ਦਿੱਤਾ ਕਿ ਤੁਸੀਂ ਕੋਈ ਮੀਡੀਆ ਹਾਊਸ ਨਹੀਂ ਹੈਗੇ, ਤੁਹਾਡਾ ਕੰਟੈਂਟ ਇੱਕ ਪਰਸੈਂਟ ਨਾਲੋਂ ਵੀ ਘੱਟ ਜਿਹੜਾ ਓਰੀਜਨਲ ਆ, ਤੁਸੀਂ ਟੈਕਸ ਫਾਈਲ ਕਰਨ ਦੇ ਯੋਗ ਨਹੀਂ ਹੈਗੇ। ਉਹ ਨੰਗੇ ਹੋ ਗਏ। ਉਸ ਤੋਂ ਇਲਾਵਾ ਜਿਹੜਾ ਸਟੂਡੈਂਟਾਂ ਦੇ ਉੱਤੇ ਲਾਇਆ ਜਾ ਰਿਹਾ ਸੀਗਾ ਕਿ ਪੰਜੇ ਉਂਗਲਾਂ ਇੱਕ ਬਰਾਬਰ ਕਰਕੇ ਦੇਖੀਆਂ ਜਾ ਰਹੀਆਂ ਸੀਗੀਆਂ, ਉਹ ਕਮਿਊਨਿਟੀ ਨੂੰ ਹੌਲੀ ਹੌਲੀ ਸਮਝ ਆ ਰਿਹਾ ਆ। ਤੇ ਬਾਕੀ ਸਾਨੂੰ ਆਸ ਆ ਕਿ ਸਰਕਾਰ ਤੇ ਜਿਹੜੇ ਸਾਡੀ ਸਾਡੇ ਬਿਲਕੁਲ ਜਿਹੜੇ ਸਪੈਸ਼ਲੀ ਸਾਡੀ ਕਮਿਊਨਿਟੀ ਦੇ ਲੀਡਰ ਹੈਗੇ ਆ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸਾਡਾ ਸੁਣ ਰਹੇ ਆ ਪਰ ਇਸ ਮਸਲੇ ਦਾ ਹੱਲ ਨਹੀਂ ਕਰ ਰਹੇ ਸੀਗੇ, ਉਹ ਉਹ ਇਸ ਕਰਕੇ ਨਹੀਂ ਸੀ ਕਰ ਰਹੇ, ਉਹਨਾਂ ਨੂੰ ਲੱਗ ਰਹੀ ਕਿ ਵੋਟਾਂ ਸਾਡੇ ਆ ਟੁੱਟ ਜਾਣਗੀਆਂ। ਅੱਜ ਉਹਨਾਂ ਨੂੰ ਵੋਟਾਂ ਆਪਣੀਆਂ ਦੇਖਣਗੀਆਂ, ਸਾਡੇ ਨਾਲ ਖੜੀਆਂ, ਸਾਡੇ ਨਾਲ ਤੁਰੇ, ਕਮਿਊਨਿਟੀ ਦੇ ਵੱਡੇ ਚਿਹਰੇ ਸਾਡੇ ਨਾਲ ਆ ਰਹੇ ਆ। ਸੋ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਹਜੇ ਵੀ ਮੌਕਾ ਹੈਗਾ, ਪਲੀਜ਼ ਕਿ ਸਾਡੀ ਗੱਲ ਸੁਣੋ ਕਿ ਇਹਨਾਂ ਜਿਹੜੇ ਸਾਡੀਆਂ ਡਿਮਾਂਡਾਂ ਹੈਗੀਆਂ ਉਹਨਾਂ ਨੂੰ ਪਲੀਜ਼ ਪੂਰਾ ਕੀਤਾ ਜਾਵੇ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਜਿਹੜੀ ਸਰਕਾਰ ਹੈ ਡੇਲੀ ਡੇਲੀ ਕੋਈ ਨਾ ਕੋਈ ਨਵਾਂ ਐਲਾਨ ਕੱਢ ਦਿੰਦਾ। ਇਮੀਗ੍ਰੇਸ਼ਨ ਮਿਨਿਸਟਰ ਨੂੰ ਲੈ ਕੇ ਦੇਖਿਆ ਜਾਵੇ, ਪਹਿਲਾਂ ਐਲਐਮਆਈਆਂ ਕੱਢੀਆਂ, ਫਿਰ ਜੀ ਉਹ ਕਹਿੰਦੇ ਜੀ ਐਲਐਮਆਈਆਂ ਇਦਾਂ ਨਹੀਂ ਇਦਾਂ ਹੋਣੀਆਂ ਚਾਹੀਦੀਆਂ, ਫਿਰ ਮੌਂਟਰੀਅਲ ਤੋਂ ਘੱਟ ਵੇਜ ਵਾਲੀਆਂ ਹੋ ਗਈਆਂ, ਫਿਰ ਹੁਣ ਮਿਨੀਮਮ ਜੀ ਪੱਚੀ ਡਾਲਰ ਹੋਣਗੇ, ਮਤਲਬ ਉਹ ਨਾ ਹੋਣ ਤੇ ਨਾ ਕੋਈ ਲਵੇ, ਹਨਾ। ਫਿਰ ਇਹਨਾਂ ਨੇ ਜੀ ਮਤਲਬ ਹੌਲੀ ਹੌਲੀ ਇਹ ਕਹਿਣ ਦਾ ਮਤਲਬ ਕੰਨ ਘੁਮਾ ਘੁਮਾ ਕੇ ਫੜਦੇ ਵੀ ਸਾਡੇ ਤੇ ਦੋਸ਼ ਨਾ ਆਵੇ ਤੇ ਕੰਮ ਵੀ ਪੱਧਰਾ ਹੋ ਜਾਏ, ਲੋਕਾਂ ਨੂੰ ਅਸੀਂ ਇਹ ਦਿਖਾਉਣ ਜੋਗੇ ਹੋ ਜਾਈਏ ਵੋਟਾਂ ਕਰਕੇ ਵੀ ਦੇਖੋ ਜੀ ਅਸੀਂ ਤਾਂ ਆਪਣੇ ਕੰਨੀਓਂ ਕਰਤਾ, ਹੁਣ ਤੁਸੀਂ ਜਾਣੋ ਤੁਹਾਡਾ ਕੰਮ ਜਾਣੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਆ ਬਿਲਕੁਲ, ਦੇਖੋ ਅਸੀਂ ਅੱਜ ਤੋਂ ਜਦੋਂ ਤਿੰਨ ਸਾਲ ਪਹਿਲਾਂ ਅਸੀਂ ਆਰਗੇਨਾਈਜੇਸ਼ਨ ਬਣਾਈ ਸੀਗੀ ਤਾਂ ਅਸੀਂ ਉਦੋਂ ਤੋਂ ਕਹਿ ਰਹੇ ਹਾਂ ਕਿ ਇਹ ਸਕੂਲ ਨਹੀਂ, ਇਹ ਕਾਲਜ ਨਹੀਂ ਹੈਗੇ, ਇਹ ਦੁਕਾਨਾਂ ਬੰਦ ਹੋਣੇ ਚਾਹੀਦੇ ਆ। ਅਲਫਾ ਕਾਲਜ ਦੇ ਬਾਹਰ ਤੁਹਾਨੂੰ ਪਤਾ ਇੱਕ ਹਫ਼ਤਾ ਬੈਠੇ ਰਹੇ। ਉਹ ਗੱਲ ਸਰਕਾਰ ਨੇ ਤਿੰਨ ਮਹੀਨੇ ਬਾਅਦ, ਤਿੰਨ ਸਾਲਾਂ ਬਾਅਦ ਆਪ ਕਹਿ ਦਿੱਤਾ ਕਿ ਕਾਲਜ ਉਹ ਬੰਦ ਕਰਨੇ ਸ਼ੁਰੂ ਕਰ ਦਿੱਤੇ। ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਐਲਐਮਆਈ ਦੇ ਨਾਂ ਦੇ ਉੱਤੇ ਹੁੰਦੀ ਲੁੱਟ ਬੰਦ ਕੀਤੀ ਜਾਵੇ, ਇੱਕ ਐਕਸਪਲੋਇਟੇਸ਼ਨ ਆ ਇਹ, ਜੇ ਇਹ ਇਹਨੂੰ ਬੰਦ ਹੋਣਾ ਚਾਹੀਦਾ ਆ। ਉਹਦੇ ਵਿੱਚ ਸਰਕਾਰ ਦਾ ਫਰਾਡ ਸਮਝ ਆ ਗਿਆ। ਹਬੜਾ ਦਬੜੀ ਦੇ ਵਿੱਚ ਸਰਕਾਰ ਨੇ ਹੁਣ ਐਲਐਮਆਈ ਦੇ ਉੱਤੇ ਸ਼ਿਕੰਜੇ ਕੱਸਣ ਲੱਗ ਪਏ।
ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਲੰਬੇ ਸਮੇਂ ਹੁਣ ਵੀ ਅਸੀਂ ਇਹੀ ਕਹਿ ਰਹੇ ਹਾਂ ਕਿ ਇਹਨਾਂ ਦਾ ਕਸੂਰ ਨਹੀਂ ਹੈਗਾ, ਉਹ ਸਰਕਾਰ ਦਾ ਤਾਂ ਕੰਮ ਹੀ ਇਹ ਹੁੰਦਾ, ਲੀਡਰਾਂ ਚਾਹੇ ਇੰਡੀਆ ਦੇ ਆ ਚਾਹੇ ਕਿਸੇ ਵੀ ਦੇਸ਼ ਦੇ, ਕਿ ਜਦੋਂ ਸਿਚੁਏਸ਼ਨ ਵਿਗੜਦੀ ਆ ਉਦੋਂ ਜਾਂ ਲੋਕ ਉਹਨਾਂ ਦੇ ਖਿਲਾਫ ਉੱਠਣ ਲੱਗਦੇ ਆ, ਉਦੋਂ ਮਸਲੇ ਦਾ ਹੱਲ ਕਰਦੇ ਆ, ਨਹੀਂ ਤਾਂ ਉਹ ਬਿਲਕੁਲ ਚੁੱਪਚਾਪ ਬੈਠੇ ਰਹਿੰਦੇ ਆ। ਬਹੁਤ ਸਾਰੇ ਲੀਡਰ ਜਿਹੜੇ ਦੂਜੀਆਂ ਧਿਰਾਂ ਦੇ ਪਿਛਲੇ ਸਾਲ ਸਾਡੇ ਨਾਲ ਸੀਗੇ, ਉਹ ਵੀ ਅੱਜ ਰੰਗ ਵਟਾ ਗਏ। ਉਹ ਵੀ ਸਟੂਡੈਂਟਾਂ ਨੂੰ ਦੋਸ਼ੀ ਠ ਮੰਨ ਰਹੇ ਆ, ਠਹਿਰਾ ਰਹੇ ਆ ਜਾਂ ਬੋਲ ਰਹੇ ਆ ਮੀਡੀਆ ਦੇ ਵਿੱਚ। ਉਹਨਾਂ ਨੇ ਵੀ ਜਿਹੜਾ ਜਦੋਂ ਸੱਤਾ ਦੇ ਵਿੱਚ ਆ ਜਾਣਾ, ਸਟੂਡੈਂਟਾਂ ਦੀ ਜਿਹੜੇ ਆਉਣ ਦੀ ਗਿਣਤੀ ਉਹ ਨਹੀਂ ਘਟਾਉਣੀ ਹੈਗੀ, ਕਿਉਂਕਿ ਉਹ ਰੋਕ ਹੀ ਨਹੀਂ ਸਕਦੇ ਹਨਾ ਜਿੰਨਾ ਚਿਰ ਹੈਗਾ ਆ। ਪਰ ਜਿਹੜਾ ਇਹ ਸਾਰੀ ਸਿਚੁਏਸ਼ਨ ਵਾ, ਉਹ ਤਾਂ ਸਿਰਫ ਵੋਟਾਂ ਕਰਕੇ ਬਣਾਈ ਹੋਈ ਆ, ਤੇ ਜਿਹੜੀ ਸਰਕਾਰ ਦੀ ਇਹ ਬਿਆਨਬਾਜ਼ੀ ਵੀ ਆ ਕਿ ਅਸੀਂ ਬਹੁਤ ਚੰਗੇ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਉਹ ਸਿਰਫ ਵੋਟਾਂ ਕਰਕੇ ਆ। ਜਦੋਂ ਵੋਟਾਂ ਚਲੀਆਂ ਗਈਆਂ, ਸਟੂਡੈਂਟ ਵੀ ਇੱਦਾਂ ਆਈ ਜਾਣੇ ਆ, ਸਾਰੇ ਇਮੀਗ੍ਰੇਸ਼ਨ ਇੱਦਾਂ ਚੱਲੀ ਜਾਣੀ ਹੈ ਜਿਹੜਾ Canada 'ਚ ਨਵੀਂ ਆ, ਤੇ ਇੱਥੇ ਆਹੀ ਕੁਛ ਚੱਲੀ ਜਾਣਾ, ਇਹਨਾਂ ਦੇ ਬਿਆਨ ਸੇ ਫੇਰ ਚੇਂਜ ਹੋ ਜਾਣੇ ਆ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਚਲੋ ਉਹ ਬਿਆਨ ਜਦੋਂ ਵੀ ਕਰਨਗੇ, ਦੇਰ ਆਉਣ ਦਰੁਸਤ ਹੋਣ, ਆਪਾਂ ਤਾਂ ਇਹ ਕਹਿੰਦੇ ਆ ਸਗਾ ਜਿੰਨੀ ਜਲਦੀ ਹੋ ਸਕੇ ਜਿੰਨਾ ਸਭ ਦਾ। ਪਰ ਕਈਆਂ ਦੇ ਦੇਖੋ ਜਿਹੜਾ ਵਰਕ ਪਰਮਿਟ ਆ, ਕਈਆਂ ਦੇ ਪੰਦਰਾਂ ਦਿਨ, ਕਈਆਂ ਦੇ ਮਹੀਨਾ, ਕਈਆਂ ਦੇ ਪੰਜ ਮਹੀਨੇ, ਕਈਆਂ ਦੇ ਸੱਤ ਮਹੀਨੇ। ਪੀਐਨਪੀ ਪ੍ਰੋਗਰਾਮ ਬੰਦ ਕਰਤਾ, ਪੀਆਰਪੀ ਬੰਦ ਕਰਤਾ, ਹਨਾ ਜਿਹੜਾ। ਪਰ ਇਹਦੇ ਵਿੱਚ ਹੁਣ ਰੱਖ ਉਹ ਕੋਈ ਨਹੀਂ ਰਹੇ, ਫਿਰ ਉਹਦਾ ਹੱਲ ਕਿਵੇਂ ਹੋਊਗਾ ਇਹ? ਕਿਉਂਕਿ ਇੱਥੇ ਜਿਹੜਾ ਆਪਣਾ ਧਰਨਾ ਠੀਕ ਆ, ਆਪਾਂ ਆਪ ਦਾ ਰੋਸ ਧਰਨਾ ਲਾ ਰਹੇ ਹਾਂ, ਪੀਸਫੁਲ ਲਾ ਰਹੇ ਹਾਂ, ਆਪਾਂ ਕਿਸੇ ਨੂੰ ਕੋਈ ਡਿਸਟਰਬ ਨਹੀਂ ਕਰ ਰਹੇ। ਹੌਲੀ ਹੌਲੀ ਆਪਣੇ ਕੋਲ ਕਮਿਊਨਿਟੀ ਦੇ ਜਿਹੜੇ ਪਤਵੰਤੇ ਸੱਜਣ, ਚਾਹੇ ਉਹ ਬੱਲ ਹੋਣੇ, ਬਾਈ ਹੋਣੇ ਜਾਂ ਦੂਜੇ ਕੋਈ, ਕਈ ਬਹੁਤ ਜਾਣੇ ਆ ਗਏ, ਮੀਡੀਆ ਤੋਂ ਵੀ ਆ ਗਏ। ਪਰ ਇਹਦਾ ਤੁਹਾਡਾ ਹੱਲ ਤਾਂ ਉਹੀ ਨਿਕਲਣਾ ਨਾ ਜੇ ਪੇਪਰਾਂ 'ਚ ਕੋਈ ਹਿਲਜੁਲ ਹੋਊਗੀ। ਆਪਾਂ ਇਕੱਲਾ ਬਹਿ ਕੇ ਤਾਂ ਜਾਂ ਆਪਣੇ ਗੱਲਾਂ ਨਾਲ ਤਾਂ ਹੱਲ ਹੋਣਾ ਨਹੀਂ ਤੁਹਾਡੇ ਹਿਸਾਬ ਨਾਲ, ਕਿਉਂਕਿ ਜੇ ਪੇਪਰਾਂ 'ਚ ਆਪਾਂ ਗਲਤ ਹੋ ਗਏ ਤਾਂ ਉਹਨਾਂ ਕਹਿਣਾ ਦੇਖੋ ਤੁਸੀਂ ਪੇਪਰਾਂ 'ਚ ਗਲਤ ਹੋ, ਤੁਸੀਂ ਚੱਲੋ ਇੱਥੋਂ।
ਬਿਲਕੁਲ ਜੀ, ਹੱਲ ਆ ਜਿਹੜਾ ਉਹ ਟੇਬਲ ਤੇ ਬਹਿ ਕੇ ਹੋਣਾ, ਪੇਪਰਾਂ 'ਚ ਹੀ ਹੋਣਾ, ਤੇ ਪੇਪਰ ਜਿਹੜੇ ਬਣਾਉਣੇ ਆ ਜਾਂ ਮਸਲੇ ਦਾ ਹੱਲ ਕਰਨਾ, ਉਹ ਕਰਨਾ ਸਾਡੇ ਐਮਪੀਆਂ ਨੇ, ਸਾਡੇ ਐਮਪੀਪੀਆਂ ਨੇ, ਸਾਡੀ ਗਵਰਨਮੈਂਟ ਨੇ, ਠੀਕ ਆ। ਤੇ ਉਹ ਉਹਨਾਂ ਨੇ ਤਦ ਕਰਨਾ ਜਦੋਂ ਉਹਨਾਂ ਨੂੰ ਲੱਗਦਾ ਕਿ ਸਾਡਾ ਜਿਹੜਾ ਮਤਲਬ ਸਿਚੁਏਸ਼ਨ ਗਰਾਊਂਡ ਤੇ ਉਦਾਂ ਦੀ ਬਣ ਗਈ ਹਨਾ, ਜਾਂ ਲੋਕਾਂ ਨੇ, ਸਰਕਾਰ, ਜਿਹੜੇ ਵੋਟਰ ਹੈਗੇ ਉਹਨਾਂ ਨੇ ਉਹਨਾਂ ਨੂੰ ਮਜਬੂਰ ਕਰਨਾ ਆ, ਤੇ ਉਹਦੇ ਲਈ ਇਹ Protest ਚੱਲ ਰਹੇ। ਤੇ ਅਸੀਂ ਇੱਥੇ ਨਹੀਂ ਬੈਠੇ ਰਹਿਣਾ, ਅਸੀਂ ਇਕੱਠ ਬਣਾਉਣ ਦੇ ਲਈ ਬੈਠੇ ਸੀਗੇ, ਇਕੱਠ ਬਣ ਗਿਆ। ਆਉਣ ਵਾਲੇ ਦਿਨਾਂ ਵਿੱਚ ਇਕੱਠ ਹੋਰ ਵੱਡਾ ਹੋਣਾ, ਤੇ ਇਹ ਇਕੱਠ ਲੀਡਰਾਂ ਦੇ ਦਫ਼ਤਰਾਂ ਦੇ ਵੱਲ ਨੂੰ ਮਾਰਚ ਉਹਨਾਂ ਦੇ ਕੀਤੇ ਜਾਣੇ ਆ ਦਫ਼ਤਰਾਂ ਦੇ ਮੋਹਰੇ, ਤੇ ਇਹ ਟੈਂਟ ਉਹਨਾਂ ਦੇ ਦਫ਼ਤਰਾਂ ਮੋਹਰੇ ਵੀ ਲੱਗ ਸਕਦੇ ਆ, ਕਿਉਂਕਿ ਜਿਹੜਾ ਕ੍ਰਾਈਸਿਸ ਆ, ਜਿਹੜੀ ਪ੍ਰੋਬਲਮ ਆ, ਸ਼ੁਰੂ ਹੋਈ ਆ। ਇਹ ਤਾਂ ਹੁਣ ਓਪਨ ਹੋ ਗਿਆ ਕਿ ਆ ਡੇਢ ਲੱਖ ਬੰਦੇ ਦਾ ਤਾਂ ਇਸ ਸਾਲ ਮੁੱਕ ਰਿਹਾ, ਅਗਲੇ ਸਾਲ ਤਾਂ ਇਹ ਦੋ ਤਿੰਨ ਲੱਖ ਤੋਂ ਉੱਪਰ ਟੱਪ ਜਾਣਾ। ਸੋ ਇਹ ਸਮੱਸਿਆ ਵਧਣੀ ਆ, ਉਹਨਾਂ ਨੂੰ ਤਾਂ ਸਮਝ ਜਾਣਾ ਚਾਹੀਦਾ ਕਿ ਇਹਦਾ ਹੱਲ ਜਲਦੀ ਤੋਂ ਜਲਦੀ ਕਰਨਾ ਚਾਹੀਦਾ, ਇਹਦੇ ਤੋਂ ਪਹਿਲਾਂ ਕਿ ਲੋਕ ਉਹਨਾਂ ਦਾ ਖੁੱਲ੍ਹ ਕੇ ਮਤਲਬ ਹੋਰ ਬਾਹਰ ਆ ਕੇ ਉਹਨਾਂ ਦਾ ਮਤਲਬ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨ ਜਾਂ ਉਹਨਾਂ ਨੂੰ ਕਹਿਣ, ਤੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਇਹ ਗੱਲ ਸਮਝਣੀ ਚਾਹੀਦੀ, ਤਦੇ ਉਹ ਲੀਡਰ ਵਾ। ਜੇ ਉਹ ਕਰ ਨਹੀਂ ਸਕਦੇ, ਫਿਰ ਉਹ ਲੀਡਰ ਵੀ ਕਹਿਲਾਣ ਦੇ ਯੋਗ ਨਹੀਂ ਹੈਗੇ।
ਕਿਉਂਕਿ ਜੇ ਆਪਾਂ ਜੇ ਗੱਲ ਕੀਤੀ ਜਾਵੇ ਸਕੋਰ ਦੀ, ਪੰਜ ਸੌ ਪਲੱਸ ਹੈ ਤੇ ਉਹ ਸਕੋਰ ਪੰਜ ਸੌ ਪਲੱਸ ਹੈ, ਪਰ ਜੇ ਆਪਾਂ ਗੱਲ ਕੀਤੀ ਫ੍ਰੈਂਚ ਸਿੱਖ ਲਓ ਜੀ, ਉਹ ਢਾਈ ਸੌ ਤੇ ਲੈ ਜਾਂਦਾ। ਤਾਂ ਤੁਹਾਨੂੰ ਲੱਗਦਾ ਵਰਥ ਕਰੂਗਾ? ਕਿਉਂਕਿ ਇਹ ਕੋਈ ਉਹ ਤਾਂ ਨਹੀਂ ਮੈਨੂਪਲੇਟ ਕਰਨ ਦੀ ਗੱਲ ਹੋ ਰਹੀ ਵੀ ਚਲੋ ਇੱਧਰ ਨਹੀਂ ਤਾਂ ਇੱਧਰ ਨੂੰ ਇਹਨਾਂ ਨੂੰ ਘੁਮਾ ਦਈਏ ਤੇ ਉਹ ਕਹਿ ਦੇਣ ਚਲੋ ਚੱਲ ਕੋਈ ਨਾ, ਇੱਧਰ ਨਹੀਂ ਤਾਂ ਇੱਧਰ ਆਉਂਦਾ, ਪਰ ਮੌਕੇ ਤੇ ਪਤਾ ਲੱਗਿਆ ਦੋ ਚਾਰ ਮਹੀਨਿਆਂ ਬਾਅਦ ਕਹਿਣਾ ਸੀ ਤਾਂ ਫ੍ਰੈਂਚ ਵਾਲਾ ਵੀ ਬੰਦ ਕਰਤਾ।
ਨਹੀਂ, ਉਹ ਕਰ ਸਕਦੇ, ਉਹ ਵੀ ਇਹਨਾਂ ਦੀ ਪੋਲਿਟਿਕਸ ਆ ਸੀ, ਉਹ ਨਹੀਂ ਗਲਤ ਕਹਿੰਦੇ। ਫਰੈਂਚ ਵਾਲਾ ਚਲੋ ਇਹਨਾਂ ਨੇ ਕੀਤਾ, ਉਹ ਇੱਕ ਇਹਨਾਂ ਦਾ ਕਿਉਂਕਿ ਇਹਨਾਂ ਦੀ ਹੈਗੀ ਹੈ ਕਿਊਬੈਕ ਦੇ ਨਾਲ ਚੱਲਦੀ ਕਿ ਇਹਨਾਂ ਨੂੰ ਕੁਛ ਕੁ ਪਾਪੂਲੇਸ਼ਨ ਆ, ਉਹ ਫਰੈਂਚ ਸਪੀਕਿੰਗ ਰੱਖਣੀ ਪੈਂਦੀ ਆ, ਉਹ ਇੱਕ ਅੱਡ ਚੀਜ਼ ਆ। ਅਸੀਂ ਕਹਿੰਦੇ ਆ ਵੀ ਉਹ ਠੀਕ ਆ, ਉਹ ਕਰੋ, ਬਟ ਜਿਹਨੂੰ ਅੰਗਰੇਜ਼ੀ ਦੇ ਸੱਤ ਅੱਠ ਬੈਂਡ ਆ ਉਹਨੂੰ ਕਿਉਂ ਨਹੀਂ?
ਉਹਨੂੰ ਵੀ ਉਹਨੂੰ ਵੀ ਕੀਤਾ ਜਾਵੇ। ਜਿਹਦੇ ਸਭ ਕੁਝ ਪੂਰਾ ਆ ਤੇ ਤੁਸੀਂ ਅੰਗਰੇਜ਼ੀ ਦਾ ਵੀ ਟੈਸਟ ਦੁਬਾਰਾ ਲੈ ਲਓ, ਜੇ ਫਰੈਂਚ ਦੇ ਵਿੱਚ ਲੈਣਾ ਆ ਤੁਸੀਂ ਇੰਗਲਿਸ਼ ਦਾ ਜਿਵੇਂ ਸਟੂਡੈਂਟਸ ਲਈ ਕੀਤਾ ਹੈ, ਤਾਂ ਜੇ ਤੁਹਾਨੂੰ ਲੱਗਦਾ ਹੈ ਤੁਸੀਂ ਇਹਨਾਂ ਦਾ ਦੁਬਾਰਾ ਰੱਖ ਲਓ ਟੈਸਟ, ਬਟ ਇਹਨਾਂ ਨੂੰ ਵੀ ਦੇਣਾ ਚਾਹੀਦਾ ਆ।
ਕਿਉਂਕਿ ਜੇ ਦੁਬਾਰਾ ਟੈਸਟ ਦੀ ਗੱਲ ਕੀਤੀ ਜਾਵੇ, ਇਹਨਾਂ ਨੇ ਕਿਹਾ ਵੀ ਜੇ ਸਟੂਡੈਂਟ ਆਪਦੀ ਸਟੱਡੀ ਕਰਦਾ ਤੇ ਉਹਦੇ ਬਾਅਦ ਚੋਂ ਵਰਕ ਪਰਮਿਟ ਲੈਣਾ, ਉਹਦੇ ਲਈ ਐਲੀਜੀਬਲ ਹੁੰਦਾ, ਪਹਿਲਾਂ ਉਹ ਆਈਲੈਟਸ ਦਾ ਪੇਪਰ ਦੇਵੇ। ਉਹਨੂੰ ਤੁਸੀਂ ਕਿੰਨਾ ਕੁ ਜਾਇਜ਼ ਮੰਨਦੇ?
ਇਹ ਤਾਂ ਉਹ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕਮੇਡੀਅਨ ਨੇ ਕਿਹਾ ਸੀਗਾ ਕਿ ਮੈਂ ਜਦੋਂ ਹੁਣ ਪੰਜ ਸਾਲ ਇਸ ਕਾਲਜ ਦੇ ਵਿੱਚ ਪੜ੍ਹ ਲਿਆ, ਪਹਿਲਾਂ ਮੈਂ ਆਈਲੈਟਸ ਦੇ ਕੇ ਆਇਆ, then ਮੈਂ ਚਾਰ ਸਾਲ ਦੀ ਸਟੱਡੀ ਗ੍ਰੈਜੂਏਸ਼ਨ ਵੀ ਕਰ ਲਈ ਤੁਹਾਡੇ ਇੰਗਲਿਸ਼ ਸਪੀਕਿੰਗ ਕੰਟਰੀ ਦੇ ਵਿੱਚ, ਕਾਲਜ ਦੇ ਵਿੱਚ, ਮੇਰੇ ਕੋਲ ਗ੍ਰੈਜੂਏਸ਼ਨ ਦਾ ਸਰਟੀਫਿਕੇਟ ਆ, then ਤੁਸੀਂ ਫੇਰ ਮੇਰੇ ਇੰਗਲਿਸ਼ ਦਾ ਟੈਸਟ ਦੇ ਰਹੇ ਹੋ, it means ਤੁਸੀਂ ਮੇਰਾ ਜੋਕ ਕਰ ਰਹੇ ਹੋ। ਉਹ ਹੈ ਤਾਂ ਜੋਕ ਹੀ ਆ, ਪਰ ਚਲੋ ਇਹਨਾਂ ਨੇ ਕਰਨਾ ਤਾਂ ਕਰ ਲੈਣ, ਸਾਨੂੰ ਉਹ 'ਚ ਕੋਈ ਇਤਰਾਜ਼ ਨਹੀਂ। ਪਰ ਸਾਨੂੰ ਇਹ ਵੀ ਜਿਹੜੇ ਬੰਦਿਆਂ ਨੂੰ ਜੋ ਸੁਪਨਾ ਤੁਸੀਂ ਵੇਚਿਆ, ਜਿਨ੍ਹਾਂ ਨੂੰ ਤੁਸੀਂ ਇੱਥੇ ਬੁਲਾ ਲਿਆ, ਉਹਨਾਂ ਤੋਂ ਸਭ ਕੁਝ ਜੋ ਤੁਹਾਨੂੰ ਚਾਹੀਦਾ ਸੀ ਤੁਸੀਂ ਤਾਂ ਲੈ ਲਿਆ, ਜਿਸ ਚੀਜ਼ ਲਈ ਉਹ ਆ ਰਹੇ ਆਏ ਸੀਗੇ ਉਹ ਕਿਉਂ ਉਹ ਕਿਉਂ ਨਹੀਂ ਦਿੱਤਾ ਜਾ ਰਿਹਾ? ਟੈਸਟ ਇੱਕ ਇੱਕ ਵਾਰੀ ਛੱਡ ਕੇ ਤੁਸੀਂ ਸਾਰਿਆਂ ਦਾ ਲੈ ਲਓ, ਜਿਹੜੇ ਪੀਆਰ ਹੋਏ ਤੁਸੀਂ ਉਹਨਾਂ ਦਾ ਵੀ ਲੈ ਲਓ ਦੁਬਾਰਾ। ਸਾਨੂੰ ਉਹਦੇ 'ਚ ਅਸੀਂ ਟੈਸਟ ਦੇਣ ਤੋਂ ਨਹੀਂ ਭੱਜਦੇ, ਅਸੀਂ ਕਿਹੜੇ ਅਨਪੜ੍ਹ ਆ। ਅਸੀਂ ਹੈ ਤਾਂ ਜੋਕ ਆ, ਹੈ ਤਾਂ ਜੋਕ ਆ, ਪਰ ਕਰ ਲੈ ਜੋ ਕਰ ਲੈ ਕਰ ਲਓ, ਜੋਕ ਜਿੰਨੇ ਹੋਰ ਕਰ ਲਓ ਦੋ ਚਾਰ, ਪਰ ਜੋ ਜੋਕ ਤੋਂ ਬਾਅਦ ਜੋ ਪ੍ਰੋਮਿਸ ਕੀਤਾ ਉਹ ਤੋਂ ਨਾ ਭੱਜਿਓ।
ਮਤਲਬ ਕਹਿਣ ਦਾ ਮਤਲਬ ਤਾਂ ਇਹ ਹੁੰਦਾ ਵੀ ਉਹ ਪੂਰਾ ਕਰਿਓ। ਹਾਂ, ਵੀ ਅਸੀਂ ਤਾਂ ਤੁਰ- ਕਰਨ ਨੂੰ ਤਿਆਰ ਹਾਂ, ਤੁਸੀਂ ਪੈਸੇ ਬਣਾਉਣੇ, ਜੋ ਮਰਜ਼ੀ ਤੁਹਾਡਾ ਮੋਟਿਵ ਹੋਵੇ, ਪਰ ਅਸੀਂ ਦੇਣ ਨੂੰ ਤਿਆਰ ਹਾਂ, ਪਰ ਬਾਅਦ ਵਾਲਾ ਪ੍ਰੋਮਿਸ ਨਾ ਭੁੱਲਿਓ।
ਉਹੀ ਗੱਲ ਆ।
ਹਾਂ ਹਾਂ ਤੇ ਜੇ ਆਪਾਂ ਗੱਲ ਕੀਤੀ ਜਾਵੇ, ਆਪਾਂ ਲੀਡਰਾਂ ਦੀ ਗੱਲ ਕਰਦੇ ਹਾਂ, ਆਪਣੇ ਬੜੇ ਐਮਪੀ ਨੇ, ਲੋਕਲ ਐਮਪੀ ਨੇ, ਕਿਸੇ ਨਾਲ ਆਪਣੀ ਕੋਈ ਗੱਲਬਾਤ ਹੋਈ ਜੀ?
ਐਮਪੀਪੀ ਦੇ ਨਾਲ ਸਾਡੀ ਮੀਟਿੰਗ ਹੋ ਰਹੀ ਆ, ਪਰ ਐਮਪੀ ਸਾਹਿਬ ਸਾਡੇ ਸਾਰੇ ਓਟਵਾ ਗਏ ਹੋਏ ਸੀਗੇ, ਸ਼ਾਇਦ ਇਸ ਵੀਕ ਆ ਜਾਣ ਤੇ ਸਾਡੀ ਸ਼ਾਇਦ ਗੱਲ ਸੁਣਨਗੇ ਉਹ, ਜੇ ਉਹਨਾਂ ਨੂੰ ਲੱਗਾ ਵੀ ਸਾਡੇ ਅਸੀਂ ਉਹਨਾਂ ਦੇ ਲਈ ਜੇ ਕੀਮਤ ਰੱਖਦੇ, ਜੇ ਸਾਡੀ ਕੀਮਤ ਸਾਡੀ ਵੋਟ ਹੈ ਨਹੀਂ ਤਾਂ ਇਹਦਾ ਮਤਲਬ ਸਾਡੀ ਕੀਮਤ ਹੈ ਨਹੀਂ, ਤਾਂ ਫੇਰ ਉਹ ਸਾਡੀ ਗੱਲ ਨਹੀਂ ਸੁਣਨਗੇ। ਹੋ ਸਕਦਾ ਤੁਹਾਡੇ ਵਰਗੇ ਸੱਜਣ ਦੀ ਜਾਂ ਬਾਕੀ ਜਿਹੜੇ ਅੱਜ ਲੋਕ ਇੰਨੇ ਆਏ ਹੈਗੇ ਆ ਉਹਨਾਂ ਦੇ ਮੂੰਹ ਨੂੰ ਸ਼ਾਇਦ ਉਹ ਸਾਡੀ ਗੱਲ ਜ਼ਰੂਰ ਸੁਣ ਲੈਣ।
ਪਰ ਟੈਕਸ ਤਾਂ ਤੁਸੀਂ ਵੀ ਓਨਾ ਹੀ ਦਿੰਦੇ ਹੋ ਦੇਖਿਆ ਜਾਵੇ ਤਾਂ। ਇਹ ਲੋਕਾਂ ਦੇ ਬੜਾ ਵਹਿਮ ਹੈ, ਇਹ ਵੀ ਕੱਢ ਦੋ ਵੀ ਲੋਕਾਂ ਨੂੰ ਲੱਗਦਾ ਵੀ ਇਹ ਬੋਝ ਨੇ ਲੋਕਾਂ ਨੂੰ, ਪਰ ਇਹ ਨਹੀਂ ਪਤਾ ਵੀ ਤੁਹਾਡੇ ਟੈਕਸ ਨਾਲ ਹੀ ਜਿਹੜੀ ਆ ਪੈਨਸ਼ਨ ਆ ਜਾਂ ਦੂਜੀ ਚੱਲਦੀ ਆ, ਤੁਹਾਨੂੰ ਕੁਝ ਨਹੀਂ ਦਿੱਤਾ ਜਾਂਦਾ, ਬੈਨੀਫਿਟ ਦੂਜਿਆਂ ਨੂੰ ਦਿੱਤੇ ਜਾਂਦੇ ਨੇ।
ਇਹੀ ਗੱਲ ਮੈਂ ਪਿਛਲੇ ਦਿਨਾਂ ਵਿੱਚ ਕਹੀ ਸੀ ਕਿ ਜਦੋਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਥੋੜ੍ਹਾ ਜਿਹਾ ਧੱਕਾ ਜਿਹਾ ਕੀਤਾ ਸੀਗਾ, ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਕੱਸੇ ਬੰਨਣ ਤੱਕ ਵੀ ਮੇਰੇ ਕੋਲ ਬੋਲਿਆ ਗਿਆ ਗੁੱਸੇ ਵਿੱਚ, ਮੈਂ ਚਲੋ ਗਲਤੀ ਮੰਨਦਾ ਵੀ ਮੇਰੇ ਕੋਲ ਗਲਤ ਸੈਂਸ ਦੇ ਵਿੱਚ ਬੋਲਿਆ ਗਿਆ, ਪਰ ਉਹਦਾ ਮੇਰਾ ਇਹੀ ਸੀਗਾ ਵੀ ਲੋਕਾਂ ਦੇ ਪੈਸੇ ਦਾ ਹੀ ਸਾਰਾ ਕੁਛ ਆ ਤੇ ਉਸ ਟੈਕਸ ਦੇ ਵਿੱਚ ਅਸੀਂ ਵੀ ਕੰਟਰੀਬਿਊਟ ਕਰਦੇ ਆ। ਮੇਰੇ ਕਹਿਣ ਦਾ ਮਤਲਬ ਇਹ ਸੀ, ਮੇਰੇ ਕਹਿਣ ਦਾ ਤਰੀਕਾ ਥੋੜ੍ਹਾ ਜਿਹਾ ਗਲਤ ਹੋ ਗਿਆ ਸੀਗਾ, ਪਰ ਮੈਂ ਇਹੀ ਕਹਿ ਰਿਹਾ। ਪਰ ਉਹ ਸਾਨੂੰ ਤਾਂ ਉਹ ਕਹਿੰਦੇ ਤੁਹਾਡੇ ਤੋਂ ਪਹਿਲਾਂ ਕਿਹੜਾ ਇੱਥੇ ਘਰ ਨਹੀਂ ਬਣਦੇ ਸੀਗੇ, ਤਾਂ ਅੱਛਾ ਜੇ ਸਾਡੇ ਤੋਂ ਪਹਿਲਾਂ ਫਿਰ ਨਹੀਂ ਬਣਦਾ ਸੀ, ਉਹਨਾਂ ਨੇ ਕਿਹਾ ਕਿ ਇੱਥੇ ਉੱਲੂ ਬੋਲਦੇ ਸੀਗੇ, ਘੰਟੇ ਘੰਟੇ ਬਾਅਦ ਇੱਕ ਬੱਸ ਆਉਂਦੀ ਹੁੰਦੀ ਸੀਗੀ, ਹੁਣ ਹਰੇਕ ਪੰਜ ਪੰਜ ਮਿੰਟ ਬਾਅਦ ਇੱਕ ਇੱਕ ਬੰਦੇ ਨੇ ਪੰਜ ਪੰਜ ਦਸ ਦਸ ਘਰ ਲਏ ਹੋਏ ਆ ਉਹ ਰੈਂਟ ਤੇ। ਉਹ ਜੇ ਮੈਂ ਨਹੀਂ ਕਹਿੰਦਾ ਵੀ ਇਕੱਲੇ ਸਟੂਡੈਂਟ, ਜਦ ਇਮੀਗ੍ਰੈਂਟਸ ਨਵੇਂ ਆਏ ਆ ਸਾਰੇ, ਤਾਂ ਉਹਨਾਂ ਦੇ ਤੋਂ ਬਾਅਦ ਇਕੋਨਮੀ ਨੇ ਕਿੰਨਾ ਗਰੋਥ ਕੀਤਾ, ਤੁਸੀਂ ਉਹਦੇ ਤੋਂ ਅੱਖਾਂ ਮੀਟ ਲਈਆਂ ਬਿਲਕੁਲ, ਤੁਸੀਂ ਮੰਨ ਹੀ ਨਹੀਂ ਰਹੇ ਮਤਲਬ ਹੈ ਨਾ। ਉਹੀ ਆਪਾਂ ਕਹਿ ਰਹੇ ਹਾਂ ਕਿ ਅਸੀਂ ਵੀ ਟੈਕਸ ਪੇਅਰ ਦੇ ਵਿੱਚ ਸਾਡਾ ਹਿੱਸਾ ਆ, ਪਰ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਅਸੀਂ ਟੈਕਸ ਪੇ ਕੀਤਾ ਸਾਨੂੰ ਪੀਆਰ ਦਿੱਤੀ ਜਾਵੇ। ਆਪਾਂ ਕਹਿ ਰਹੇ ਤੁਸੀਂ ਸਾਨੂੰ ਪ੍ਰੋਮਿਸ ਕੀਤਾ ਸੀਗਾ ਕਿ ਪੀਆਰ ਸਟੱਡੀ ਲਓ, ਇਹ ਪੀਆਰ ਦਾ ਪਾਥਵੇ ਆ, ਤੁਸੀਂ ਉਹਨੂੰ ਕੰਪਲੀਟ ਕਰੋ, ਸਿਰਫ ਟੈਕਸ ਦੇ ਬੇਸ ਤੇ ਸਾਨੂੰ ਪੀਆਰ ਨਾ ਦਿਓ। ਪਰ ਅਸੀਂ ਵੀ ਟੈਕਸ ਪੇਅਰ ਆ, ਉਹ ਤਾਂ ਹੈਗੇ ਹੀ ਆ। ਸਾਡਾ ਸੀਪੀਪੀ ਕੱਟਿਆ ਗਿਆ, ਸਾਨੂੰ ਵਾਪਸ ਕਰ ਦਿਓ, ਜੇ ਕੈਨੇਡੀਅਨ ਪੈਨਸ਼ਨ ਪਲਾਨ ਦੇ ਵਿੱਚ ਤੁਸੀਂ ਸਾਨੂੰ ਪੈਨਸ਼ਨ ਹੀ ਨਹੀਂ ਦੇਣੀ ਤਾਂ ਮੈਂ ਕਿਉਂ ਪੈਨਸ਼ਨ ਦੇ ਪੈਸੇ ਦੇਵਾਂ?
ਗੋਰੇ ਗੋਰੇ ਬੜਾ ਅਚੰਭਾ ਮੰਨਦੇ। ਅੱਛਾ, ਤੁਸੀਂ ਵੀ ਦਿੱਤਾ ਫਿਰ ਉਹ ਉਹਨਾਂ ਦੇ ਭਾਜੀ ਕਿਤੇ ਵਿਹਲੀਆਂ ਖਾ ਰਹੇ ਨੇ।
ਨਹੀਂ, ਉਹ ਵੀ ਇੱਕ ਸਟੱਡੀ ਹੈਗੀ ਆ ਕਿ ਇੱਕ ਜੇ ਕੈਨੇਡੀਅਨ ਰਿਟਾਇਰ ਹੁੰਦਾ ਆ, ਉਹਨੂੰ ਪੈਨਸ਼ਨ ਦੇਣ ਦੇ ਲਈ ਇਹਨਾਂ ਕੋਲ ਪੰਜ ਬੰਦੇ ਚਾਹੀਦੇ ਜਿਹੜੇ ਇਮੀਗ੍ਰੈਂਟ ਕੰਮ ਕਰਨ ਜਾਂ ਚੈੱਕ ਤੇ ਕੰਮ ਕਰਨ। ਉਹ ਇੱਕ ਡਾਟੇ ਦੇ ਮੁਤਾਬਕ ਉਹਨਾਂ ਦੀ ਗਿਣਤੀ ਸਿਰਫ ਤਿੰਨ ਆ ਹਜੇ। ਇਹਨਾਂ ਨੂੰ ਤਾਂ ਦੋ ਬੰਦੇ ਹੋਰ ਚਾਹੀਦੇ ਨੇ, ਤਾਂ ਸਾਨੂੰ ਪੈਨਸ਼ਨ ਨਹੀਂ ਮਿਲਣੀਆਂ।
ਮਤਲਬ ਲੋਕਾਂ ਦਾ ਜਿਹੜਾ ਵਹਿਮ ਹੈ ਕੱਢ ਦੋ ਵੀ ਇੱਥੇ ਲੋਕ ਆਉਣੋਂ ਹਟਣੇ ਨਹੀਂ, ਚਾਹੇ ਸਾਡੇ ਰੂਪ 'ਚ, ਚਾਹੇ ਕਿਸੇ ਹੋਰ ਕਮਿਊਨਿਟੀ 'ਚ ਆਉਣ, ਹੋਰ ਦੇਸ਼ ਤੋਂ ਆਉਣ, ਆਉਣਗੇ ਜ਼ਰੂਰ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ, ਇਹ ਸਿਰਫ ਰਿਸੈਸ਼ਨ ਦੀ ਸ਼ੁਰੂਆਤ ਕਰਕੇ ਤੇ ਸਿਰਫ ਵੋਟਾਂ ਕਰਕੇ ਮੁੱਦਾ ਆ, ਇਸ ਤੋਂ ਬਿਨਾਂ ਇਹ ਕੋਈ ਮੁੱਦਾ ਨਹੀਂ ਹੈਗਾ। ਇਮੀਗ੍ਰੈਂਟ ਦੀ ਤਾਂ ਹੋਰ ਲੋੜ ਆ। ਜੇ ਲੋੜ ਨਹੀਂ ਸੀਗੀ ਤਾਂ ਜਿਹੜਾ ਰੀਸੈਂਟ ਕੈਪ ਅਨਾਉਂਸ ਕੀਤਾ, ਜਿਹਨੂੰ ਅਸੀਂ ਸਹੀ ਮੰਨਦੇ ਆ ਕਿ ਚਲੋ ਤੁਸੀਂ ਕੈਪ ਲਾ, ਪਿੱਛੋਂ ਹੋਰ ਨਾ ਬੁਲਾਓ, ਪਹਿਲਾਂ ਇਹਨਾਂ ਨੂੰ ਐਡਜਸਟ ਕਰੋ, ਉਸ ਕੈਪ ਦੇ ਬਾਵਜੂਦ ਵੀ ਚਾਰ ਲੱਖ ਸਟੂਡੈਂਟ Canada 'ਚ ਐਂਟਰ ਕਰ ਗਿਆ, ਤੇ ਹੋਰ ਦੱਸੋ ਤੁਸੀਂ ਕੀ ਕਰੋਗੇ? ਸਿਰਫ ਅਖਬਾਰੀ ਬਿਆਨਬਾਜ਼ੀ ਆ।
ਠੀਕ ਹੈ ਜੀ, ਧੰਨਵਾਦ। Thank you ਬਹੁਤ।
Thank you, thank you very much, thank you.
Okay by, okay. So Sidhu ਸਾਹਿਬ, ਤੁਸੀਂ ਆਏ ਹੋ ਇੱਥੇ ਅੱਜ, ਰੈਲੀ ਆ, ਸਟੂਡੈਂਟਾਂ ਨੂੰ ਬੈਠਿਆਂ ਨੂੰ ਉੱਥੇ ਇੱਕ ਮਹੀਨਾ ਹੋ ਗਿਆ ਜੀ, ਔਰ ਉਹ ਵਿਚਾਰੇ ਆਪਣਾ ਪੀਸਫੁਲ Protest ਕਰ ਰਹੇ ਆ, ਔਰ ਕੋਈ ਮੇਰੇ ਹਿਸਾਬ ਨਾਲ ਗੌਰਮੈਂਟ ਦੇ ਕੰਨਾਂ ਤੇ ਕਹਿ ਲਓ ਜਾਂ ਊਂ ਕਹਿ ਲਓ ਜਾਂ ਜਾਣਬੁੱਝ ਕੇ ਕਹਿ ਲਓ, ਹੁਣ ਇਹਦਾ ਪਤਾ ਨਹੀਂ ਜੀ ਐਕਚੁਅਲ ਕੀ ਆ, ਪਰ ਆਪਾਂ ਤਾਂ ਮਤਲਬ ਉਹ ਗੱਲ ਕਰ ਸਕਦੇ ਹਾਂ ਜਿਹੜੀ ਅੱਖੀਂ ਦੇਖਦੇ ਹਾਂ। ਤੁਸੀਂ ਕੀ ਸੋਚਦੇ ਹੋ ਜੀ ਇਹਨਾਂ ਬਾਰੇ?
ਸਭ ਤੋਂ ਪਹਿਲਾਂ ਆਪ ਜੀ ਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਕਿਉਂਕਿ ਮੈਂ ਖੁਦ ਲਾਇਰ ਹਾਂ, ਮੈਨੂੰ ਹੋ ਗਏ ਨੇ ਚਾਲੀ ਸਾਲ ਇਨ ਦਾ ਲਾਅ ਫੀਲਡ, ਤੇ ਮੈਂ ਇੱਕੋ ਹੀ ਗੱਲ ਕਹਿ ਸਕਦਾ ਕਿ ਇਸ ਕੰਟਰੀ ਦੇ ਅੰਦਰ ਡਿਪੋਰਟੇਸ਼ਨ ਜਿਹੜੀ ਕਹਿ ਰਹੇ ਨੇ ਸਟੂਡੈਂਟਸ ਨੂੰ ਵਾਪਸ ਭੇਜਣਾ, ਨਾਟ ਪੋਸੀਬਲ। ਉਹਦਾ ਰੀਜ਼ਨ ਵੈਰੀ ਸਿੰਪਲ ਹੈ। ਕੋਈ ਰਿਫਿਊਜੀ ਬੰਦਾ ਕੱਲ੍ਹ ਨੂੰ ਉਹਨੂੰ ਡਿਪੋਰਟੇਸ਼ਨ ਲੱਗਦੀ ਹੈ ਤਾਂ ਉਹਨੂੰ ਚਾਂਸ ਦਿੱਤਾ ਜਾਂਦਾ ਕੋਰਟ ਦੇ ਅੰਦਰ, ਫਿਰ ਉਹਦੇ ਬਾਅਦ ਅਪੀਲ, ਉੱਥੋਂ ਹਾਰ ਜੇ ਤਾਂ ਅਪੀਲ ਕੀਤੀ ਜਾ ਸਕਦੀ ਹੈ। ਇੱਥੇ ਅਸੀਂ ਜੁਆਇੰਟ ਕੀ ਕਹਿੰਦੇ ਨੇ ਲਿਟੀਗੇਸ਼ਨ ਸ਼ੁਰੂ ਕਰਨੀ ਹੈ। ਉਹਦਾ ਮਤਲਬ ਇਹ ਹੈ ਕਿ ਚਾਲੀ ਹਜ਼ਾਰ ਬੱਚੇ ਸਾਈਨ ਕਰਕੇ ਪਿਟੀਸ਼ਨ ਨੂੰ ਦੇਣਗੇ ਔਰ ਉਹਨਾਂ ਨੂੰ ਰਿਪਰੈਜ਼ੈਂਟ ਲਾਇਰ ਕਰਨਗੇ, ਕਿਉਂਕਿ ਨਾ ਇਹ ਬੱਚਿਆਂ ਨੂੰ ਪਤਾ ਸੀਗਾ ਕਿ ਇੱਥੇ ਆ ਕੇ ਦੋ ਕਮਰਿਆਂ ਦੇ ਵਿੱਚ ਕਾਲਜ ਖੋਲ੍ਹਿਆ ਜਾਊ। ਇਹਦੀ ਰਿਸਪੌਂਸਿਬਿਲਿਟੀ ਗਵਰਨਮੈਂਟ ਦੀ ਹੈ। ਦੂਜੀ ਰਿਸਪੌਂਸਿਬਿਲਿਟੀ ਗਵਰਨਮੈਂਟ ਦੀ ਇਹ ਹੈ ਕਿ ਜਦੋਂ ਤੁਸੀਂ ਇਹਨਾਂ ਤੋਂ ਫੀਸ ਲੈ ਲਈ ਹੈ, ਤੁਸੀਂ ਇਹਨਾਂ ਤੋਂ ਸਭ ਕੁਝ ਲੈ ਲਿਆ, ਤੁਹਾਡੇ ਕੋਲੇ ਕਾਨੂੰਨ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਰਹਿਣ ਦੀ ਸੁਵਿਧਾ ਦੇਣੀ ਚਾਹੀਦੀ ਸੀਗੀ। ਦੋ ਤੀਜੀ ਗੱਲ, ਜਦੋਂ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਹ ਪਰਸੈਂਟ ਬੰਦਾ ਹੋਰ ਚਾਹੀਦਾ ਜਿਹੜਾ ਪੰਜ ਲੱਖ ਬਣਦਾ ਹੈ, ਅੱਜ ਚਾਲੀ ਮਿਲੀਅਨ ਦੀ ਪੋਪੂਲੇਸ਼ਨ ਹੈ ਟੋਟਲ ਤੇ ਚਾਹੀਦੀ ਇਹਨਾਂ ਨੂੰ ਸੌ ਮਿਲੀਅਨ ਹੈ। ਹਰ ਸਾਲ ਇਹ ਕਹਿੰਦੇ ਨੇ ਅਸੀਂ ਇੰਨੇ ਲਿਆ ਕੇ, ਪੰਜ ਲੱਖ ਲਿਆ ਲਿਆ ਕੇ ਅਗਲੇ ਪੰਜਾਹ ਸਾਲਾਂ ਨੂੰ ਇੱਥੇ ਸੌ ਮਿਲੀਅਨ ਕਰ ਦਾਂਗੇ। ਅੱਜ ਤੁਹਾਡੇ ਕੋਲ ਕੁਆਲੀਫਾਈਡ ਬੱਚੇ ਬੈਠੇ ਨੇ, ਅੱਜ ਬੱਚੇ ਇੱਥੇ ਆ ਚੁੱਕੇ ਨੇ, ਉਹਨਾਂ ਨੂੰ ਇਸ ਸਿਸਟਮ ਦਾ ਵੀ ਪਤਾ ਚੱਲ ਗਿਆ ਕਿੱਦਾਂ ਰਹਿਣਾ, ਕਿੱਦਾਂ ਨਹੀਂ ਰਹਿਣਾ। ਉਹ ਬੱਚਿਆਂ ਨੂੰ ਤੁਸੀਂ ਭੇਜਣਾ ਚਾਹੁੰਦੇ ਹੋ ਤੇ ਨਵਿਆਂ ਨੂੰ ਤੁਸੀਂ ਮਿਲਾਉਣਾ ਚਾਹੁੰਦੇ ਹੋ। ਮੈਨੂੰ ਤਾਂ ਤੁਹਾਡਾ ਹੀ ਨਹੀਂ ਸਮਝ ਆ ਰਿਹਾ ਗਵਰਨਮੈਂਟ ਦੀ ਪਾਲਿਸੀ ਕੀ ਹੈ। ਅਗਰ ਉਹ ਕਹਿੰਦੇ ਨੇ ਕਿ ਵੀ ਇਹ ਬੱਚਿਆਂ ਨੂੰ ਪਤਾ ਸੀਗਾ ਤਾਂ ਇਹ ਬਹੁਤ ਗਲਤ ਗੱਲ ਹੈ। ਤੁਹਾਨੂੰ ਵੀ ਪਤਾ ਸੀਗਾ ਕਿ ਦੋ ਕਮਰਿਆਂ ਦੇ ਵਿੱਚ ਕਾਲਜ ਨਹੀਂ ਹੁੰਦਾ।
ਪੈਸਾ ਜੀ ਮੈਨੂੰ ਲੱਗਦਾ।
ਬਿਲਕੁਲ ਗਵਰਨਮੈਂਟ ਨੂੰ ਪਿਆ ਹੈ।
ਇੱਕ ਪੁਆਇੰਟ ਚਾਰ ਬਿਲੀਅਨ ਡਾਲਰ ਲਾਸਟ ਈਅਰ ਦੀ ਉਹਦੀ ਜਿਹੜੀ ਇਨਕਮ ਦਿਖਾਈ ਹੈ। ਉਦੋਂ ਪਹਿਲਾਂ ਤੁਸੀਂ ਵੀਹ ਸਾਲ ਦੇ ਲਾ ਲਓ, ਪੰਦਰਾਂ ਸਾਲ ਦੇ ਲਾ ਲਓ, ਇਹਨਾਂ ਦੀ ਅੱਧੀ ਇਕਨੋਮੀ ਸਟੂਡੈਂਟ ਦੇ ਦੇ ਫੀਸਾਂ ਦੇ ਨਾਲ ਚੱਲੀ ਹੈ। ਅੱਜ ਤੁਸੀਂ ਬਿਲੀਅਨਸ ਆਫ ਡਾਲਰ ਲੈ ਕੇ ਤੁਸੀਂ ਕਿੱਦਾਂ ਕਹਿ ਦੋਗੇ ਕਿ ਵੀ ਤੁਸੀਂ ਵਾਪਸ ਚੱਲ ਜਾਓ? ਔਰ ਦੂਜੀ ਗੱਲ, ਦੋ ਪਰਸੈਂਟ ਬੱਚਾ ਕਮਿਊਨਿਟੀ ਦੇ ਵਿੱਚ ਖਰਾਬ ਵੀ ਨਿਕਲਦਾ ਹੈ, ਜਿਹੜੇ ਟੇਢੇ ਮੇਢੇ ਕੰਮ ਕਰ ਲੈਂਦੇ ਨੇ। ਉਹਨਾਂ ਨੂੰ ਤੁਸੀਂ ਲੈ ਕੇ ਸਾਰੀ ਕਮਿਊਨਿਟੀ ਨੂੰ ਰੋਂਗ ਨਹੀਂ ਕਹਿ ਸਕਦੇ। ਅੱਜ ਪਤਵੰਤੇ ਸੱਜਣ ਆਏ ਹੋਏ ਨੇ, ਇੱਧਰ ਬਾਜਵਾ ਸਾਹਿਬ ਨੇ, ਇੱਧਰਲੇ ਪਾਸੇ ਪੰਜਾਬੀ ਦੇ ਵਿਸ਼ਵ ਪੰਜਾਬੀ ਦੇ ਕੀ ਕਹਿੰਦੇ ਨੇ ਸਭ ਤੋਂ ਵੱਡੇ ਇੱਕ ਦਲਬੀਰ ਭਾਜੀ ਸਾਡੇ, ਉਹਨਾਂ ਦੇ ਨਾਲ ਉਹਨਾਂ ਦੇ ਫਰੈਂਡ ਸਾਹਿਬ, ਇੱਧਰੋਂ ਇੰਦਰਜੀਤ ਬਲ ਬੱਸ ਭਰ ਕੇ ਲੈ ਕੇ ਆ ਰਹੇ ਨੇ। ਸਾਡਾ ਮਕਸਦ ਇਹੀ ਹੈ ਕਿ ਜਿੰਨੇ ਵੀ ਅਸੀਂ ਕਮਿਊਨਿਟੀ ਦੇ ਲੀਡਰਸ ਹੈ ਕਿ ਇਹ ਬੱਚਿਆਂ ਨੂੰ ਮਿਸਲੀਡ ਨਹੀਂ ਹੋਣ ਦੇਵਾਂਗੇ। ਹੁਣ ਵੈਰੀ ਸੂਨ ਆਪਣਾ ਆਪਣਾ ਦਲਬੀਰ ਜੀ, ਵੈਰੀ ਸੂਨ ਇੱਕ ਕਰਨ ਲੱਗੇ ਆ ਲਾਅ ਪੁਆਇੰਟ ਦੇ ਹਿਸਾਬ ਦੇ ਨਾਲ, ਜਿਹਦੇ ਵਿੱਚ ਫੈਡਰਲ ਗਵਰਨਮੈਂਟ ਪਲੱਸ ਕਾਲਜਸ ਦੋਨਾਂ ਨੂੰ ਸੂ ਕੀਤਾ ਜਾਊਗਾ, ਕਿਉਂਕਿ ਦੋਨਾਂ ਨੇ ਗਲਤੀ ਕੀਤੀ ਹੈ। ਅਗਰ ਤੁਸੀਂ ਉੱਥੋਂ ਕਿਸੇ ਨੂੰ ਵੀਜ਼ਾ ਦਿੰਦੇ ਹੋ ਤੇ ਤੁਸੀਂ ਉਹਨਾਂ ਦੀ ਚੈਕਿੰਗ ਕਰਕੇ ਦਿੰਦੇ ਹੋ। ਇੱਧਰ ਜਦੋਂ ਆ ਜਾਂਦੇ ਹੋ ਤੁਸੀਂ, ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਹੈਗੀ ਹੈ, ਜਾਂ ਤੁਸੀਂ ਬੱਚਿਆਂ ਨੂੰ ਜੌਬ ਦੇ ਕੇ ਪੱਕੇ ਕਰੋ ਇੱਥੇ, ਜਾਂ ਫਿਰ ਤੁਸੀਂ ਇਹਨਾਂ ਦੇ ਜਿੰਨੇ ਪੈਸੇ ਲਿੱਤੇ ਨੇ ਹੁਣ ਤੱਕ ਦੇ ਸਾਰੇ ਵਾਪਸ ਕਰੋ। ਈਵਨ ਯੂਨੀਵਰਸਿਟੀਆਂ ਜਿਹੜੀਆਂ ਪ੍ਰਾਈਵੇਟ, ਦੋ ਕਮਰਿਆਂ ਦੇ ਵਿੱਚ ਕਦੇ ਸੁਣਿਆ ਨਹੀਂ ਸੀ ਕਾਲਜ ਹੁੰਦਾ, ਸ਼ਰਮ ਦੀ ਗੱਲ ਹੈ। ਕਦੇ ਇੰਡੀਆ ਤੱਕ ਹੀ ਬੰਗਲਾਦੇਸ਼ ਜਿਹੇ ਜਿਹੇ ਕੰਟਰੀ ਦੇ ਵਿੱਚ ਵੀ ਦੋ ਕਮਰਿਆਂ 'ਚ ਕਾਲਜ ਨਹੀਂ ਹੋਊਗਾ, ਇੱਥੇ ਦੋ ਕਮਰਿਆਂ 'ਚ ਕਾਲਜ ਕਰ ਰਹੇ ਹੋ। ਫਿਰ ਤੁਸੀਂ ਸਾਰੇ ਬੱਚਿਆਂ ਨੂੰ ਫੇਲ ਕਰਕੇ ਤਿੰਨ ਹਜ਼ਾਰ ਡਾਲਰ ਦੀ ਫੀਸ ਲੈ ਕੇ ਸਾਰਿਆਂ ਤੋਂ ਇਨਕਮ ਲੈ ਰਹੇ ਹੋ ਔਰ ਗਵਰਨਮੈਂਟ ਦੇਖ ਰਹੀ ਹੈ। ਕ੍ਰਾਈਮ ਕਰਨਾ ਤੇ ਕ੍ਰਾਈਮ ਨੂੰ ਬੜਾਵਾ ਦੇਣਾ ਦੋਨੋਂ ਗਿਲਟੀ ਨੇ,
ਤਾੜੀ ਦੋਨਾਂ ਹੱਥਾਂ ਨਾਲ ਹੀ ਵੱਜਦੀ ਹੈ ਜੀ।
ਦੋਨੋਂ ਹੱਥਾਂ ਨਾਲ ਤਾੜੀ ਵੱਜਦੀ। ਬੱਚਿਆਂ ਨੇ ਕੋਈ ਮਾੜਾ ਨਹੀਂ ਕੀਤਾ, ਇਹ ਆ ਗਏ। ਅਗਰ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਵੀ ਤੁਸੀਂ ਇੱਥੇ ਕੰਮ ਨਹੀਂ ਕਰ ਸਕੋਗੇ, ਤੁਸੀਂ ਵਾਪਸ ਜਾਣਾ ਪਊਗਾ ਪੜ੍ਹਾਈ ਦੇ ਬਾਅਦ, ਪਰ ਤੁਸੀਂ ਇਹ ਦੱਸਿਆ ਸੀ ਇਹਨਾਂ ਨੂੰ ਕਿ ਇਹ ਪੜ੍ਹਾਈ ਦੋ ਕਮਰਿਆਂ 'ਚ ਹੋਊਗੀ? ਕਿਆ ਤੁਸੀਂ ਦੱਸਿਆ ਜੀ ਇਹਨਾਂ ਦੀ ਪੜ੍ਹਾਈ ਜਿਹੜੀ Canada ਦੇ ਵਿੱਚ ਆਏ ਹੈ ਉਹ ਜੇ ਸਪੈਸ਼ਲਾਈਜ਼ ਕੋਈ ਬੱਚਾ ਬਣ ਜਾਊਗਾ? ਨਹੀਂ, ਝੂਠ ਤੇ ਉੱਤੇ ਝੂਠ। ਇੱਕ ਐਲਐਮਆਈ ਨੂੰ ਜਿਹੜਾ ਪੰਦਰਾਂ ਸੌ ਡਾਲਰ ਦੀ ਹੁੰਦੀ ਹੈ, ਉਹਨੂੰ ਇਹ ਪੈਂਤੀ ਹਜ਼ਾਰ ਤੀਹ ਹਜ਼ਾਰ ਤੇ ਵੇਚ ਰਹੇ ਨੇ। ਕਿਆ ਗਵਰਨਮੈਂਟ ਨੂੰ ਪਤਾ ਨਹੀਂ ਹੈ ਕਿ ਐਲਐਮਆਈ ਕਿੱਦਾਂ ਹੁੰਦੀ ਹੈ? ਇਹ ਸਾਰੀਆਂ ਗੱਲਾਂ ਬੱਚਿਓ ਘਬਰਾਉਣ ਦੀ ਲੋੜ ਨਹੀਂ ਹੈ। ਇੱਥੇ ਰਿਫਿਊਜੀ ਬੰਦੇ ਨੂੰ ਵੀ ਚਾਂਸ ਮਿਲਦਾ, ਅਗਰ ਉਹ ਹਾਰ ਜਾਂਦਾ ਫਿਰ ਉਹਦੀ ਅਪੀਲੇਟ ਕੋਰਟ ਜਾਂਦਾ ਹੈ, ਫਿਰ ਉੱਥੇ ਵੀ ਅਗਰ ਹਾਰ ਜਾਂਦਾ ਹੈ ਫਿਰ ਉਹਦੇ ਬਾਅਦ ਉਹਦੀ ਡਿਪੋਰਟੇਸ਼ਨ ਲੱਗਦੀ ਹੈ। ਉਸ ਪ੍ਰੋਸੈਸ ਨੂੰ ਸੱਤ ਅੱਠ ਸਾਲ ਲੱਗ ਜਾਂਦੇ ਨੇ। ਤੇ ਤੁਸੀਂ ਘਬਰਾਉਣ ਦੀ ਲੋੜ ਨਹੀਂ, ਸਾਰੀ ਕਮਿਊਨਿਟੀ ਤੁਹਾਡੇ ਨਾਲ ਹੈ। Don't you ever think that ਕਿ you guys are alone. We will make sure that the government is responsible for all this act. Plus, The colleges, all those colleges who made the money, they should be responsible for all this act of these kids. These kids came from far away, from seven seas far away from India. Even they had no knowledge about Canadian weather, no- of economy, anything. They believed on you guys, and you guys have betrayed us, and we will make sure that you get the justice. Thank you very, very much. ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਅਮਰਜੀਤ ਸਿੱਧੂ।
ਧੰਨਵਾਦ ਜੀ। ਸੋ ਤੁਸੀਂ ਇੱਥੇ ਆਏ ਹੋ ਕਮਿਊਨਿਟੀ ਦੇ ਨਾਲ, ਤੁਸੀਂ ਵਿਸ਼ਵ ਪੰਜਾਬੀ ਕਾਨਫਰੰਸ ਕਰਾਉਂਦੇ ਹੋ, ਲੋਕ ਬੜੇ ਬੜੇ ਵੱਡੇ ਵੱਡੇ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ। ਤੁਸੀਂ ਵੀ ਅੱਜ ਆ ਕੇ ਖੜ ਗਏ ਹੋ, ਕਿਉਂਕਿ ਜਦੋਂ ਇਹ ਧਰਨਾ ਸਟਾਰਟ ਹੋਇਆ ਸੀ ਉਦੋਂ ਇਕੱਲੇ ਬੱਚੇ ਸੀਗੇ ਜੀ।
ਹਾਂਜੀ
ਉਦੋਂ ਇਹ ਲੱਗਦਾ ਸੀ ਵੀ ਨਹੀਂ ਯਾਰ, ਹੁਣ ਇਹਨਾਂ ਦੇ ਨਾਲ ਕੋਈ ਨਹੀਂ, ਕਿਉਂਕਿ ਮੈਨੂੰ ਉਹ Protest ਯਾਦ ਆਉਂਦੇ ਜਦੋਂ ਏਅਰਪੋਰਟ ਰੋਡ ਤੇ ਕੀਤਾ ਸੀ, ਉਦੋਂ ਸਾਰੀ ਸਾਡੀ ਕਮਿਊਨਿਟੀ, ਚੰਗੇ ਚੰਗੇ ਲੀਡਰ ਆ ਕੇ ਖੜੇ ਸੀ।
ਹਾਂਜੀ
ਇਹ ਸ਼ੁਰੂ ਜਿੱਦਣ ਕੀਤਾ ਇਹਨਾਂ ਨੇ ਇਕੱਲੇ ਸੀ, ਪਰ ਅੱਜ ਬੜੀ ਖੁਸ਼ੀ ਹੋਈ ਦੇਖ ਕੇ ਤੁਸੀਂ ਇੱਥੇ ਹੋ, ਹੋਰ ਪਤਵੰਤੇ ਸੱਜਣ ਇੱਥੇ ਹੋ। ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਅਸੀਂ ਬੱਚਿਆਂ ਨਾਲ ਤਾਂ ਖੜੇ ਕਿਉਂਕਿ ਮੈਂ ਰੇਡੀਓ ਪ੍ਰੋਗਰਾਮ ਤੇਰਾਂ ਪੰਜਾਹ ਤੇ ਕਰਦਾ ਹਾਂ ਦਸ ਤੋਂ ਗਿਆਰਾਂ। ਅਸੀਂ ਕਾਫੀ ਇੰਟਰਵਿਊਜ਼ ਕੀਤੀਆਂ ਬੱਚਿਆਂ ਨਾਲ, ਜਿੱਥੋਂ ਇਹ ਪਤਾ ਲੱਗਾ ਇਹਨਾਂ ਦੀਆਂ ਪ੍ਰੋਬਲਮਸ ਕੀ ਹੈਗੀਆਂ, ਇਹ ਕਿੱਥੇ ਗਲਤ ਹੈ।
ਜੀ
ਮੈਨੂੰ ਲੱਗਦਾ ਕਿ ਇਹ ਬੱਚੇ ਕਿਤੇ ਗਲਤ ਨਹੀਂ ਹੈ।
ਹੂੰ
ਇਹਨਾਂ ਨੂੰ ਬਿਲਕੁਲ ਜਿਹੜਾ ਹੈ ਨਾ ਬਿਲਕੁਲ ਨਜਾਇਜ਼ ਇਹਨੂੰ ਤੰਗ ਕੀਤਾ ਜਾ ਰਿਹਾ।
ਹੂੰ
ਇਹਨਾਂ ਨੂੰ ਜਿਹੜੀਆਂ ਇਹ ਲਾ ਕੇ ਵੀ ਵਾਪਸ ਚਲੇ ਜਾਓ, ਡਿਪੋਰਟ ਕਰ ਦੇਣਾ, ਇਹ ਬਿਲਕੁਲ ਨਜਾਇਜ਼ ਹੈ। ਕਿਉਂਕਿ ਇਹਨਾਂ ਨੂੰ ਪਹਿਲੇ ਲਾਰਾ ਲਾਇਆ ਗਿਆ ਕਿ ਤੁਸੀਂ ਇੱਥੇ ਆਓ।
ਹੂੰ
ਇਹਨਾਂ ਦੀ ਵੈਬਸਾਈਟਾਂ ਜਾ ਕੇ ਦੇਖੋ, ਲਿਖਿਆ ਦੋ ਸਾਲ ਤੁਸੀਂ ਇੱਥੇ ਆਓਗੇ, ਪੜ੍ਹੋਗੇ, ਦੋ ਸਾਲ ਦੇ ਬਾਅਦ ਫਿਰ ਇੱਥੇ ਕੰਮ ਕਰੋਗੇ, ਕੰਮ ਕਰਨ ਤੋਂ ਬਾਅਦ ਦੋ ਤੁਸੀਂ ਪੀ ਆਰ ਦੇ ਐਲੀਜੀਬਲ ਹੋ।
ਹੂੰ
ਜਿਹਨੂੰ ਪਹਿਲੇ ਗੱਲ ਕਹਿ ਕੇ ਲਿਆਂਦਾ ਗਿਆ ਤੇ ਬੱਚਾ ਜਿਹੜਾ ਉੱਥੋਂ ਆਇਆ ਉਹ ਵਾਪਸ ਜਾਣ ਵਾਸਤੇ ਨਹੀਂ ਆਇਆ। ਉਹ ਘਰੋਂ ਕਿਸ ਤਰ੍ਹਾਂ ਆਇਆ ਆਪਾਂ ਸਾਰਿਆਂ ਨੂੰ ਪਤਾ, ਸਾਡੀ ਪੰਜਾਬੀ ਕਮਿਊਨਿਟੀ ਨੂੰ ਪਤਾ।
ਹੂੰ
ਕੋਈ ਕਰਜ਼ਾ ਚੁੱਕ ਕੇ ਆਇਆ, ਘਰ ਵੇਚ ਕੇ ਆਇਆ, ਕੋਈ ਪੈਲੀ ਵੇਚ ਕੇ ਆਇਆ, ਕੋਈ ਕਿਸੇ ਕੋਲ ਪੈਸੇ ਫੜ ਕੇ ਆਇਆ। ਅੱਜ ਜੇ ਬੱਚੇ ਵਾਪਸ ਜਾਂਦੇ ਤਾਂ ਸਾਡੇ ਪੰਜਾਬ ਦਾ ਕੀ ਹਾਲ ਹੋਏਗਾ? ਮੈਂ ਤੇ ਆਪਣੀ ਕਮਿਊਨਿਟੀ ਛੱਡਦਾ, ਕਮ ਸੇ ਕਮ ਸਾਰੀ ਕਮਿਊਨਿਟੀ ਨੂੰ ਅਪੀਲ ਕਰਦਾ ਕਿ ਇਹਨਾਂ ਬੱਚਿਆਂ ਨਾਲ ਖੜੇ ਹੋਈਏ। ਇਹਨਾਂ ਬੱਚਿਆਂ ਨੂੰ, ਇਹ ਸਾਡੇ ਹੀ ਬੱਚੇ ਹੈ, ਇਹ ਸਾਡੇ ਕਰਕੇ ਇੱਥੇ ਆਏ ਹੋਏ ਆ, ਤੇ ਆਪਣੇ ਬੱਚੇ ਸਮਝ ਕੇ ਇਹਨਾਂ ਦਾ ਸਾਥ ਦਈਏ ਤਾਂ ਕਿ ਰਲ ਮਿਲ ਕੇ ਇਹਨਾਂ ਨੂੰ ਇੱਥੇ ਰੱਖ ਲਈਏ, ਕਿਉਂ ਇਹਨਾਂ ਨੂੰ ਲੋੜ ਤਾਂ ਹੈ ਹੀ ਇੱਥੇ Canada ਨੂੰ।
ਹੂੰ
ਜਦੋਂ ਲੋੜ ਸੀ ਇਹਨਾਂ ਨੂੰ ਪੈਸੇ ਦੀ, ਬੱਚਿਆਂ ਨੂੰ ਬੁਲਾ ਲਿਆ, ਦਸ ਦਸ ਹਜ਼ਾਰ ਡਾਲਰ ਵਿਚਾਰੇ ਵੀਹ ਵੀਹ ਹਜ਼ਾਰ ਡਾਲਰ ਨਾਲ ਲੈ ਕੇ ਆਏ ਆ।
ਹੂੰ
ਜਦੋਂ ਹਾਲੇ ਅਸੀਂ ਆਏ ਸੀ, ਅਸੀਂ ਤਾਂ ਪੰਜ ਪੰਜ ਸੌ ਡਾਲਰ ਲੈ ਕੇ ਆਏ ਸੀ, ਅਸੀਂ ਪੈਸੇ ਭੇਜੇ ਆ ਇੱਥੋਂ।
ਹੂੰ ਹੂੰ ਮੰਗਾ ਰਹੇ ਆ।
ਇਹ ਤਾਂ ਬੱਚੇ ਪੈਸੇ ਨਾਲ ਲੈ ਕੇ ਆਏ। ਅੱਜ Canada ਦੀ ਕਮਿਊਨਿਟੀ, ਅੱਜ Canada ਦੀ ਜਿਹੜੀ ਇਕਨੋਮੀ ਹੈ ਨਾ, ਉਹਨੂੰ ਕਿੰਨਾ ਇਹਨਾਂ ਦਾ ਫਾਇਦਾ ਹੋਇਆ ਆਪਾਂ ਸਾਰਿਆਂ ਨੂੰ ਪਤਾ।
ਹੂੰ ਹੂੰ ਜੀ
ਅਸੀਂ ਕਹਿੰਦੇ ਜੇ ਜੇ ਅੱਗੇ ਤੋਂ ਕਹਿ ਰਹੇ ਜੀ ਲਓ ਜੀ ਪੰਤਾਲੀ ਪਰਸੈਂਟ ਅਸੀਂ ਕੋਟਾ ਘਟਾ ਦਿੱਤਾ, ਘਟਾ ਦਿੱਤਾ, ਬੰਦ ਤਾਂ ਨਹੀਂ ਕੀਤਾ ਨਾ।
ਹੂੰ ਬੰਦ ਤਾਂ ਨਹੀਂ ਕੀਤਾ,
ਜੇ ਫਿਰ ਵੀ ਤੁਸੀਂ ਅੱਗੋਂ ਜੇ ਪਚਵੰਜਾ ਪਰਸੈਂਟ ਬੱਚੇ ਦੇ ਅੱਗੇ ਮੰਗਾਉਣੇ ਆ, ਮਤਲਬ ਸਾਢੇ ਚਾਰ ਲੱਖ ਬੱਚਾ ਤੁਸੀਂ ਹੋਰ ਅਗਲੇ ਸਾਲ ਫਿਰ ਮੰਗਾਉਣ ਦੀ ਗੱਲ ਕਰ ਰਹੇ ਹੋ, ਇਹਨਾਂ ਨੂੰ ਕਿਉਂ ਨਹੀਂ ਇੱਥੇ ਰੱਖ ਲੈਂਦੇ?
ਮੰਗਾਉਣੀ। ਹੂੰ ਹੂੰ
ਇਹਨਾਂ ਬੱਚਿਆਂ ਦਾ ਕਸੂਰ ਕੀ ਹੈ? ਕਿਉਂਕਿ ਤੁਹਾਡੇ ਕੋਲ ਆ ਗਏ ਆ। ਜਿਹੜੇ ਬੱਚੇ ਗਲਤ ਕੰਮ ਕਰਦੇ ਆ, ਕ੍ਰਿਮੀਨਲ ਹੈ, ਕ੍ਰਾਈਮ ਕਰਦੇ ਆ, ਅਸੀਂ ਕਹਿੰਦੇ ਵਾਪਸ ਭੇਜੋ, ਡਿਪੋਰਟ ਕਰੋ, ਕੋਈ ਵੀ ਹੈ, ਕਿਸੇ ਕਮਿਊਨਿਟੀ ਨਾਲ ਸੰਬੰਧ ਕਰਦਾ।
ਕਿਸੇ ਬਿਲਕੁਲ ਬਿਲਕੁਲ ਜੀ।
ਪਰ ਜਿਹੜੇ ਵਿਚਾਰੇ ਬੱਚੇ ਮਿਹਨਤਕਸ਼ ਹੈਗੇ ਆ, ਮਿਹਨਤ ਕਰਦੇ ਆ, ਉੱਥੋਂ ਆਪਣੇ ਕਰਜ਼ੇ ਚੁੱਕ ਕੇ ਆਏ ਹੋਏ ਆ, ਇੱਥੇ ਆਪਣੇ ਮਾਂ ਪਿਓ ਦੇ ਵਾਸਤੇ ਆਏ ਹੋਏ ਆ, ਉਹਨਾਂ ਦੇ ਮਾਂ ਪਿਓ ਦਾ ਪਿੱਛੇ ਕੀ ਹਾਲ ਹੋਏਗਾ, ਉਹਨਾਂ ਬੱਚਿਆਂ ਦਾ ਵਾਪਸ ਜਾਣੇ ਕੀ ਹਾਲ ਹੋਏਗਾ? ਨਾ ਇਹਨਾਂ ਨੂੰ ਮਾੜੇ ਕੰਮਾਂ ਵੱਲ ਤੋਰੀਏ। ਬੱਚਾ ਹਮੇਸ਼ਾ ਮਾੜੇ ਕੰਮ ਵੱਲ ਉਦੋਂ ਹੀ ਤੁਰਦਾ ਜਦੋਂ ਅਸੀਂ ਉਹਨੂੰ ਮਜਬੂਰ ਕਰ ਦਿੰਦੇ ਹਾਂ। ਇਹਨਾਂ ਨੂੰ ਮਜਬੂਰ ਨਾ ਕਰੋ ਕਿ ਬੱਚੇ ਮਾੜੇ ਕੰਮਾਂ ਵੱਲ ਜਾਣ। ਇਹਨਾਂ ਦਾ ਸਾਥ ਦਈਏ ਤਾਂ ਕਿ ਆਪਣੀ ਮਿਹਨਤਕਸ਼ ਬੱਚੇ ਆ, ਮਿਹਨਤ ਕਰਕੇ ਆਪਣੇ ਨੂੰ ਸਟੈਂਡ ਕਰਨ। ਸਾਨੂੰ ਇਹਨਾਂ ਦਾ ਫਾਇਦਾ ਹੀ ਹੈ, ਸਾਨੂੰ ਕੋਈ ਨੁਕਸਾਨ ਨਹੀਂ ਹੈਗਾ। ਗੌਰਮੈਂਟ ਨੂੰ ਸਭ ਪਤਾ ਹੈਗਾ, ਸਰਕਾਰਾਂ ਨੂੰ ਪਤਾ। ਅੱਜ ਇਹ ਸਿਰਫ ਆਪਣੇ ਰਾਜਨੀਤੀ ਕਰਕੇ ਰਾਜਨੀਤੀ ਖੇਡਦੇ ਪਏ ਬੱਚਿਆਂ ਦੇ ਨਾਲ।
ਬੱਚਿਆਂ ਨਾਲ ਰਾਜਨੀਤੀ ਨਾ ਖੇਡੋ, ਇਹਨਾਂ ਨੂੰ ਇੱਥੇ ਪਿਆਰ ਕਰੋ, ਇਹਨਾਂ ਨੂੰ ਪੱਕੇ ਕਰਾਓ। ਇੱਥੇ ਪੱਕੇ ਰਹਿਣਗੇ, ਤੁਹਾਡਾ ਫਾਇਦਾ ਹੀ ਹੈ। ਤੁਹਾਡੇ ਜਿਹੜੇ ਬਜ਼ੁਰਗ ਜਿਹੜੇ ਬਜ਼ੁਰਗ ਹੁੰਦੇ ਜਾਂਦੇ, ਉਹਨਾਂ ਦੀ ਪੈਨਸ਼ਨ ਦੇ ਪੈਸੇ ਇਹਨਾਂ ਨੇ ਦੇਣੇ ਆ। ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ, ਆਪਣੇ ਨੂੰ, ਆਪਣੀ ਕਮਿਊਨਿਟੀ ਨੂੰ, ਕਿ ਸਾਰੀਆਂ ਕਮਿਊਨਿਟੀਆਂ ਨੂੰ ਅਪੀਲ ਕਰਦਾ, ਨਾਲ ਦੀ ਨਾਲ ਸਰਕਾਰ ਨੂੰ ਅਪੀਲ ਕਰਦਾ, ਇਹਨਾਂ ਬੱਚਿਆਂ ਦਾ ਸਾਥ ਦਿਓ, ਬੱਚਿਆਂ ਨੂੰ ਇੱਥੇ ਰੱਖ ਲਈਏ ਤਾਂ ਕਿ ਬੱਚੇ ਆਹ ਕੰਮ ਨਾ ਕਰਨ ਜਿਹੜਾ ਕੰਮ ਕਰਦੇ, ਇਹ ਮਜਬੂਰੀ 'ਚ ਕਰਦੇ ਆ। ਕਿਸੇ ਨੂੰ ਸ਼ੌਂਕ ਨਹੀਂ ਹੁੰਦਾ ਕਿ ਸੜਕਾਂ ਤੇ ਜਾ ਕੇ ਬਹਿਣ ਦਾ, ਨਾ ਹੀ ਸੜਕਾਂ ਤੇ ਬਹਿਣ ਵਾਸਤੇ ਤੇ ਆਏ ਸੀਗੇ, ਨਾ ਹੀ ਸੜਕਾਂ ਤੇ ਬਹਿਣ ਵਾਸਤੇ।
ਉਹ ਵੀ ਇਦਾਂ ਦੀ ਕੰਟਰੀ 'ਚ।
ਇਹ ਤਾਂ ਵਿਚਾਰੇ ਮਿਹਨਤ ਕਰਨ ਆਏ ਆ, ਇਹਨਾਂ ਨੂੰ ਮਿਹਨਤ ਕਰਨ ਦਿਓ, ਉਸ ਪਾਸੇ ਧਿਆਨ ਲਾਓ ਇਹਨਾਂ ਦਾ ਤਾਂ ਕਿ ਆਪਣਾ ਕਾਮਯਾਬ ਹੋਣ ਤੇ ਆਪਣੇ ਅੱਗੋਂ ਆਉਣ ਵਾਲਿਆਂ ਦਾ ਜਾਂ ਆਪਣੇ ਪਰਿਵਾਰ ਦਾ ਜਾਂ ਤੁਹਾਡਾ ਸਾਰਿਆਂ ਦਾ ਭਲਾ ਸੋਚ ਸਕਣ। ਬਹੁਤ ਮਿਹਰਬਾਨੀ।
ਧੰਨਵਾਦ ਜੀ, thank you. ਸੋ ਸਾਡੇ ਨਾਲ ਬਲਦੇਵ ਸਿੰਘ ਸਾਹਿਬ ਨੇ। ਸੋ ਤੁਸੀਂ ਇੱਥੇ ਆਏ ਹੋ ਜੀ ਸਹਿਦੇਵ ਜੀ, ਔਰ ਕਮਿਊਨਿਟੀ ਇੱਥੇ ਇਕੱਠੀ ਅੱਜ ਬੜੀ ਖੁਸ਼ੀ ਦੀ ਗੱਲ ਹੈ। ਮੈਂ ਅੱਗੇ ਕਸੂਰੀਆ ਸਾਹਿਬ ਨਾਲ ਵੀ ਇਹੀ ਗੱਲ ਕਰਕੇ, ਕਿਉਂਕਿ ਜਦੋਂ ਬੱਚਿਆਂ ਨੇ ਸ਼ੁਰੂਆਤ ਕੀਤੀ ਸੀ, ਇਕੱਲੇ ਹੀ ਸੀਗੇ ਜੀ, ਤੇ ਉਦੋਂ ਐਂ ਲੱਗਦਾ ਸੀ ਵੀ ਨਹੀਂ ਵੀ ਇਸ ਵਾਰ ਸ਼ਾਇਦ, ਪਰ ਹੁਣ ਥੋੜ੍ਹਾ ਜਿਹਾ ਹੌਸਲਾ ਹੋਇਆ ਕਿਉਂਕਿ ਬੱਚੇ ਕਿਤੇ ਨਾ ਕਿਤੇ ਤਾਂ ਆਪਣੇ ਹੀ ਆ ਜੀ, ਔਰ ਇਹਨਾਂ ਦਾ ਕਸੂਰ ਕੋਈ ਨਹੀਂ ਹੈ।
ਹੂੰ ਹੂੰ ਹਾਂ,
ਜਿਹੜਾ ਗੌਰਮੈਂਟ ਜਾਂ ਲੋਕਾਂ ਦਾ ਕਹਿ ਲਓ ਜਾਂ ਕਾਲਜਾਂ ਕੰਨੀਓਂ ਕਹਿ ਲਓ, ਇਹਨਾਂ ਦੇ ਨਾਲ ਜਿਹੜੀਆਂ ਦੋਗਲੀਆਂ ਨੀਤੀਆਂ ਕਰਕੇ ਪੈਸੇ ਹੜਪ ਲਏ ਗਏ। ਹੁਣ ਜਦੋਂ ਇਹਨਾਂ ਦਾ ਟਾਈਮ ਆਇਆ ਤੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਥੋਂ ਚਲੇ ਜਾਓ। ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਵੀ ਇਹਨਾਂ ਬੱਚਿਆਂ ਦਾ ਕਸੂਰ ਕੋਈ ਨਹੀਂ। ਗੌਰਮੈਂਟ ਨੇ ਇਹਨਾਂ ਨੂੰ ਧੜਾ ਧੜ ਵੀਜ਼ੇ ਦਿੱਤੇ ਔਰ ਫੀਸਾਂ ਵੀ ਤਿੰਨ ਤਿੰਨ ਗੁਣਾ ਲਈਆਂ ਇੱਥੋਂ ਦੇ ਸਟੂਡੈਂਟਸ ਦੇ ਮੁਕਾਬਲੇ ਤੇ। ਇਹ ਗੱਲ ਮੈਂ ਦੋ ਸਾਲ ਤੋਂ ਉਠਾਈ ਹੈ। ਬੀਬੀ ਕਮਲ ਖਹਿਰਾ ਮੇਰੇ ਕਾਫੀ ਨੇੜੇ ਸੰਪਰਕ 'ਚ ਹੈ, ਸਾਡੇ ਸਮਾਗਮ ਸਮਾਗਮਾਂ 'ਚ ਆਉਂਦੀ ਜਾਂਦੀ ਹੈ ਔਰ ਉਦੋਂ ਐਮਪੀ ਸੀ, ਬਾਅਦ 'ਚ ਮੰਤਰੀ ਬਣਨ 'ਤੇ ਵੀ ਮੈਂ ਉਹਦੇ ਨਾਲ ਗੱਲ ਕੀਤੀ ਹੁਣੇ ਰੀਸੈਂਟਲੀ ਕੈਨੇਡਾ ਡੇ 'ਤੇ ਵੀ ਜਿਹੜੇ ਬੱਚੇ ਧੜਾ ਧੜ ਸੱਦੇ ਹੈ, ਉਹਨਾਂ ਨੂੰ ਇੰਨੀਆਂ ਸਮੱਸਿਆਵਾਂ ਦੇ ਵਿੱਚ ਪਾਤਾ ਹੈ ਤੁਹਾਡੇ ਪ੍ਰਬੰਧਾਂ ਨੇ ਕਿ ਨਾ ਤਾਂ ਉਹਨਾਂ ਨੂੰ ਹੋਸਟਲ ਹੈ, ਸਸਤੀ ਰਹਿਣ ਸਹਿਣ ਦੀ ਕੋਈ ਥਾਂ ਨਹੀਂ ਉਹਨਾਂ ਕੋਲੇ, ਬੇਸਮੈਂਟਾਂ 'ਚ ਦਸ ਦਸ ਵੀਹ ਵੀਹ ਸਟੂਡੈਂਟ ਰੁਲਦੇ ਹੈ, ਲੁੱਟੇ ਜਾ ਰਹੇ ਆ ਥਾਂ ਥਾਂ 'ਤੇ, ਲੋਕ ਉਹਨਾਂ ਦੇ ਹਾਲਤ ਦਾ ਨਜਾਇਜ਼ ਫਾਇਦਾ ਉਠਾਉਂਦੇ ਹੈ।
ਜੀ ਜੀ ਜੀ
ਦੂਸਰੀ ਗੱਲ ਵੀ ਜੇ ਆਪਾਂ ਵੇਖੀਏ, ਇਹ ਮੁਲਕ ਇਮੀਗ੍ਰਾਂਟਸ ਦਾ ਫਰਾਮ ਦਾ ਵੈਰੀ ਬਿਗਨਿੰਗ। ਜੇ ਕੋਈ ਇਹ ਕਹੇ ਵੀ ਹੁਣ ਇਹ ਸਾਡਾ ਮੁਲਕ ਹੈ, ਸਾਡਾ ਨਹੀਂ, ਇਹ ਸਮੁੱਚੇ ਦੁਨੀਆ ਦੇ ਵਿੱਚੋਂ ਇਮੀਗ੍ਰਾਂਟਸ ਆ ਕੇ ਉਹਨਾਂ ਨੇ ਵਸਾਇਆ ਹੈ।
ਸਾਂਝਾ ਮੁੱਲ।
ਇਸ ਮੁਲਕ ਨੂੰ ਪਾਪੂਲੇਸ਼ਨ ਦੀ ਲੋੜ ਹੈ। ਕੱਲੀ ਜ਼ਮੀਨ ਪਈ ਹੈ, ਜਿੰਨੀ ਦੇਰ ਹੱਥ ਉਹਦੇ 'ਤੇ ਕੰਮ ਨਹੀਂ ਕਰਦਾ, ਮਿਹਨਤ ਨਹੀਂ ਕਰਦਾ, ਤਾਂ ਜ਼ਮੀਨ 'ਚੋਂ ਕੋਈ ਪੈਦਾਵਾਰ ਨਹੀਂ ਹੋ ਸਕਦੀ। ਸਿਮੀਲਰਲੀ ਹੋਰਨਾਂ ਕਾਰੋਬਾਰਾਂ 'ਚੋਂ ਮਨੁੱਖੀ ਹੱਥਾਂ ਦੀ ਲੋੜ ਹੈ ਇਸ ਦੇਸ਼ ਨੂੰ, ਅਜੇ ਹੋਰ ਕਰੋੜਾਂ ਮਨੁੱਖੀ ਹੱਥ ਚਾਹੀਦੇ ਕਿਰਤ ਵਾਸਤੇ। ਔਰ ਜੇ ਵਿਦਿਆਰਥੀ ਆ ਹੀ ਗਏ ਹੈ ਔਰ ਇਹਨਾਂ ਨੂੰ ਤੁਸੀਂ ਸੁਪਨੇ ਦਿਖਾਏ ਹੈ, ਇਹ ਕਮਿਟਮੈਂਟਸ ਕੀਤੀਆਂ ਵੀ ਅਸੀਂ ਤੁਹਾਨੂੰ ਵਰਕ ਪਰਮਿਟ ਵੀ ਦੇਵਾਂਗੇ, ਤੁਹਾਨੂੰ ਅਸੀਂ ਪੀਆਰ ਵੀ ਦੇਵਾਂਗੇ, ਤਾਂ ਫਿਰ ਜੇ ਉਹ ਕਮਿਟਮੈਂਟਸ ਕੀਤੀਆਂ ਤਾਂ ਹੁਣ ਕਈ ਉਹ ਵਿਰੋਧੀ ਪਾਰਟੀਆਂ ਜਿਹੜੀਆਂ ਰੂਲਿੰਗ ਪਾਰਟੀ ਤੇ ਅਟੈਕ ਕਰ ਰਹੀਆਂ।
ਉਹਨਾਂ ਦੀਆਂ ਨੀਤੀਆਂ ਜਿਹੜੀਆਂ, ਉਹ ਜੇ ਮੈਂ ਇਹ ਕਹਿ ਲਾਂ ਵੀ ਇਹਨਾਂ ਇਮੀਗ੍ਰਾਂਟਸ ਨੂੰ ਜਾਂ ਇਹਨਾਂ ਸਟੂਡੈਂਟਸ ਨੂੰ ਜਾਂ ਦੁਨੀਆ ਦੇ ਵੱਖ-ਵੱਖ ਖਿੱਤਿਆਂ 'ਚੋਂ ਆਉਣ ਵਾਲੇ ਲੋਕਾਂ ਨੂੰ ਪਸੰਦ ਨਹੀਂ ਕਰਦੇ ਉਹ ਲੋਕ। ਉਹਨਾਂ ਨੇ ਕਾਨੂੰਨ ਪਿਛਲੇ ਸਮੇਂ ਦੇ ਵਿੱਚ ਅਮੈਂਡ ਵੀ ਕੀਤੇ ਔਰ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਆਧਾਰ ਬਣਾਉਂਦੇ ਆ, ਅਟੈਕ ਕਰਦੇ ਆ। ਤਾਂ ਗੌਰਮੈਂਟ ਨੂੰ ਇਸ ਗੱਲ ਤੋਂ, ਇਸ ਇਸ ਡਰ 'ਚ ਨਹੀਂ ਆਉਣਾ ਚਾਹੀਦਾ। ਇਹਨਾਂ ਬੱਚਿਆਂ ਨਾਲ ਜੋ ਕਮਿਟਮੈਂਟਸ ਕੀਤੀਆਂ ਤੁਸੀਂ, ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਔਰ ਇਹਨਾਂ ਨੂੰ ਐਂ ਸੜਕਾਂ 'ਤੇ ਨਹੀਂ ਰੋਲਣਾ ਚਾਹੀਦਾ। ਆਉਣ ਵਾਲੇ ਸਮੇਂ 'ਚ ਕੋਈ ਪਾਰਲੀਮੈਂਟ ਦੇ ਵਿੱਚ ਕਿਸੇ ਕਿਸਮ ਦੇ ਵੀ ਠੀਕ ਢੰਗ ਦੇ ਨਾਲ ਸੋਚ ਵਿਚਾਰ ਕੇ ਕਾਨੂੰਨ ਕੋਈ ਬਣਾਏ ਜਾ ਸਕਦੇ ਆ ਇਮੀਗ੍ਰੇਸ਼ਨ ਬਾਰੇ ਔਰ ਉਸ ਤੋਂ ਬਾਅਦ ਕੋਈ ਫੈਸਲਾ ਲੈ ਸਕਦੇ ਆ, ਪਰ ਜੋ ਇਸ ਵੇਲੇ ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਰੇਸ਼ਾਨ ਹੋ ਰਹੇ ਹੈ, ਇਹਨਾਂ ਦੇ ਮਸਲੇ ਦਾ ਹੱਲ ਕੱਢਣਾ ਚਾਹੀਦਾ। ਮੈਂ ਪੰਜਾਬੀ ਸੱਭਿਆਚਾਰ ਮੰਚ ਟੋਰਾਂਟੋ ਵੱਲੋਂ ਪੁਰਜ਼ੋਰ ਸਿਫਾਰਿਸ਼ ਕਰਦਾ ਮੁਲਕ ਦੇ ਪ੍ਰਧਾਨ ਮੰਤਰੀ ਮਿਸਟਰ ਟਰੂਡੋ ਨੂੰ ਵੀ ਔਰ ਸਾਡੇ ਜਿਹੜੇ ਭਾਈਚਾਰੇ ਦੇ ਐਮਪੀ ਹੈ ਜਾਂ ਮੰਤਰੀ ਹੈ ਉਹਨਾਂ ਨੂੰ ਵੀ, ਵੀ ਇਹ ਮੌਕਾ ਹੈ, ਉਹਨਾਂ ਨੂੰ ਇਹਨਾਂ ਦੇ ਹਮਾਇਤ ਦੇ ਵਿੱਚ ਆਉਣਾ ਚਾਹੀਦਾ ਤੇ ਇਹਨਾਂ ਦੀ ਸਮੱਸਿਆ ਦਾ ਤੁਰੰਤ ਹੱਲ ਕਰਨਾ ਚਾਹੀਦਾ। ਧੰਨਵਾਦ।
ਧੰਨਵਾਦ, thank you. ਸੋ ਇਹ ਸਨ ਕਮਿਊਨਿਟੀ ਦੇ ਪਤਵੰਤੇ ਸੱਜਣ ਔਰ ਨਾਲ ਹੀ ਸਾਨੂੰ ਜਿਵੇਂ ਵਿਕਰਮ ਨੇ ਦੱਸਿਆ ਵੀ ਜਿਹੜੀਆਂ ਉਹ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦੇ ਵਿੱਚ ਇੱਥੇ ਜਿਹੜਾ ਇੱਕ ਮਹੀਨੇ ਦਾ ਸਮਾਂ ਉਹਨਾਂ ਨੇ ਲੰਘਾਇਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੰਨਾ ਚਿਰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਸੇ ਤਰ੍ਹਾਂ ਹੀ ਇੱਥੇ ਡਟੇ ਰਹਿਣਗੇ, ਕਿਉਂਕਿ ਇੱਕ ਜਿਹੜੀ ਇੱਥੋਂ ਦੀ ਸਰਕਾਰ ਆ ਉਹਦੇ ਕੰਨਾਂ ਤੱਕ ਜਿਹੜੀ ਆਵਾਜ਼ ਪਹੁੰਚਾਉਣ ਲਈ ਉਹ ਕਹਿੰਦੇ ਵੀ ਇਸ ਤਰ੍ਹਾਂ ਦੇ ਜਿਹੜਾ ਹਥਿਆਰ ਸਾਨੂੰ ਅਪਣਾਉਣਾ ਪੈਂਦਾ, ਕਿਉਂਕਿ ਨਹੀਂ ਸਾਨੂੰ ਕੋਈ ਸ਼ੌਂਕ ਨਹੀਂ ਵੀ ਅਸੀਂ ਇੱਥੇ ਬੈਠੀਏ, ਅਸੀਂ ਇੱਕ ਇੱਥੇ ਚੰਗੇ ਭਵਿੱਖ ਲਈ ਆਏ ਸੀ, ਨਾ ਕਿ ਇਸ ਇਸ ਤਰ੍ਹਾਂ ਦਾ ਜਿਹੜਾ ਧਰਨਾ ਪ੍ਰਦਰਸ਼ਨ ਇੱਥੇ ਕਰਨ ਆਏ ਸੀ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ Bhupinder Grewal, daily post Punjabi, Brampton, Canada.
ਜਿਹੜਾ ਸੋਸ਼ਲ ਮੀਡੀਆ ਤੇ ਸਾਡੇ ਖਿਲਾਫ ਜੋ ਗਲਤ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਉਹ ਸਾਰਾ ਨੈਰੇਟਿਵ ਆ ਜਿਹੜਾ।